ਦੇਖੋ, ਪਹਿਲੀ ਵਾਰੀ ਸੀ ਪੀ ਆਈ ਨੇ ਇੱਥੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਲੜੀਆਂ ਔਰ ਕਈ ਥਾਵਾਂ ਤੇ ਛੇ ਬਲਾਕ ਸੰਮਤੀ ਲੜੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ ਹੈ। ਕਈ ਥਾਂ ਤੇ ਕਈ ਇਹੋ ਜਿਹੀਆਂ ਥਾਵਾਂ ਵੀ ਹੈ ਜਿਹੜੀ ਥਾਵਾਂ ਦੇ ਉੱਤੇ ਬੀਜੇਪੀ ਤੇ ਅਕਾਲੀ ਦਲ ਤੋਂ ਆਜ਼ਾਦ ਉਮੀਦਵਾਰ ਹੁੰਦਿਆਂ ਸੀਪੀਆਈ ਦੇ ਜਿਹੜੇ ਸਾਥੀ, ਉਹਨਾਂ ਨੂੰ ਵੋਟਾਂ ਵੱਧ ਪਈਆਂ ਔਰ ਅਸੀਂ ਬੜੇ ਸੈਟੀਸਫਾਈ ਹਾਂ ਕਿ ਆਜ਼ਾਦ ਦਾ ਨਿਸ਼ਾਨ ਲੈ ਕੇ ਵੀ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈ, ਸਾਡੇ ਕੰਮ ਨੂੰ ਫਤਵਾ ਦਿੱਤਾ ਹੈ, ਸਾਡੇ ਸੰਘਰਸ਼ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ। ਦੇਖੋ, ਗੱਲ ਇਹ ਹੈ, ਜਿਹੜਾ ਪਹਿਲਾਂ ਤਾਂ ਮੈਂ ਵਾਰਡਬੰਦੀ ਦੇ ਬਾਰੇ ਗੱਲ ਕਰ ਲਾਂ। ਜਿਹੜੀ ਵਾਰਡਬੰਦੀ ਇੰਨੇ ਗਲਤ ਤਰੀਕੇ ਦੇ ਨਾਲ ਇਹਨਾਂ ਨੇ, ਸੱਤਾਧਾਰੀਆਂ ਨੇ ਜਿਹੜੀ ਤੋੜੀ ਹੈ, ਉਹ ਠੀਕ ਨਹੀਂ ਕੀਤਾ। ਉਹ ਹਾਰ ਦੀਆਂ ਨਿਸ਼ਾਨੀਆਂ ਇਹਨਾਂ ਨੇ ਆਪ ਦੀਆਂ ਦੱਸੀਆਂ, ਕਿਉਂਕਿ ਇਹਨਾਂ ਕੋਲ ਕੋਈ ਕਾਬਲ ਬੰਦੇ ਹੀ ਹੈ ਨਹੀਂ, ਕੋਈ ਪੁਰਾਣੇ ਬੰਦੇ ਹੈ ਨਹੀਂ। ਇਹਨਾਂ ਨੇ ਪਿਛਲੀ ਜਿਹੜੀ ਆ ਟਰਮ ਹੈ, ਅਸੀਂ ਦੋ, ਪੂਜਾ ਲੂਥਰਾ ਜੀ ਤੇ ਮੇਰੀ ਮਿਸਿਜ ਸੋਮਾ ਬਾਈ, ਅਸੀਂ ਦੋ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤੇ ਸੀ ਔਰ ਇਹ ਸਾਡੇ ਅਸੀਂ ਸਾਨੂੰ ਇਹਨਾਂ ਨੇ ਅੱਜ ਤੱਕ ਸਾਡੇ ਵਿਧਾਇਕ ਨੇ ਅਪਣਾਇਆ ਹੀ ਨਹੀਂ। ਸਾਨੂੰ ਤੇ ਇਹ ਸਮਝਦੇ ਰਹੇ ਵੀ ਸਾਡੀ ਪਾਰਟੀ ਦੇ ਨਹੀਂ ਹੈ, ਜਿਸ ਕਰਕੇ ਲਗਾਤਾਰ ਇਹਨਾਂ ਦੇ ਨਾਲ ਦੂਰੀਆਂ ਰਹੀਆਂ, ਕੰਮਾਂ 'ਚ ਅੜਿੱਕੇ ਪਾਉਂਦੇ ਰਹੇ। ਔਰ ਇਹਨਾਂ ਨੇ ਕਾਂਗਰਸ ਦੇ ਜਿਹੜੇ ਜਾਂ ਕੋਈ ਇੱਕ ਦੋ ਬੀਜੇਪੀ ਦੇ ਬੰਦੇ ਸੀ ਜਿਨ੍ਹਾਂ ਨੂੰ ਆਵਦੀ ਪਾਰਟੀ 'ਚ ਰਲਾਉਣ ਦਾ ਯਤਨ ਕੀਤਾ, ਪਰ ਮੈਨੂੰ ਲੱਗਦਾ ਕਿਤੇ ਐਮਐਲਏ ਸਾਹਿਬ ਦੀ ਸਾਰੀ ਜਿਹੜੀ ਕਾਬਲੀਅਤ ਹੈ ਉਹਦੇ ਉੱਤੇ ਪਾਣੀ ਫਿਰ ਗਿਆ ਕਿ ਜਿਹੜੇ ਬੰਦਿਆਂ ਨੇ ਇਹਨਾਂ ਦੇ ਨਾਲ ਪਾਰਟੀ ਵੀ ਜੁਆਇਨ ਕਰ ਲਈ ਸੀ, ਉਹ ਬੰਦੇ ਦੁਬਾਰਾ ਉਹ ਕਾਂਗਰਸ ਦੇ ਵਿੱਚ ਚਲੇ ਗਏ। ਤੇ ਇਹ ਸੋਚਣਾ ਚਾਹੀਦਾ ਵੀ ਜਿਹੜੇ ਅਸਲੀ ਅਸਲੀ ਹੁੰਦੇ ਹੈ ਤੇ ਜਿਹੜੇ ਟੈਂਪਰੇਰੀ ਟੈਂਪਰੇਰੀ ਹੁੰਦੇ ਹੈ। ਉਹ ਗੱਲ ਅਸੀਂ ਸੋਨਾ ਜੀ ਨੂੰ ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਹਾਂ ਜੀ।
ਇੱਕ
ਨਹੀਂ, ਮੈਂ ਆਮ ਆਦਮੀ ਪਾਰਟੀ ਤਾਂ ਮੈਂ ਛੱਡਤੀ ਜੀ।
ਛੱਡ ਚੁੱਕੇ ਹੋ ਤੁਸੀਂ, ਹੈ ਨਾ ਜੀ?
ਹਾਂਜੀ ਹਾਂਜੀ ਸੋਲਾਂ ਅਪ੍ਰੈਲ ਨੂੰ ਮੈਂ ਆਮ ਆਦਮੀ ਪਾਰਟੀ ਦੋ ਹਜ਼ਾਰ ਪੱਚੀ ਨੂੰ ਛੱਡ ਦਿੱਤੀ ਸੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਲੜੀਏ, ਜੇ ਕਿਸੇ ਪਾਰਟੀ ਨਾਲ ਵੀ ਸਾਡਾ ਗੱਠਜੋੜ ਹੋ ਗਿਆ, ਅਸੀਂ ਉਸ ਗੱਲ ਤੋਂ ਵੀ ਮੁਨਕਰ ਨਹੀਂ ਹੁੰਦੇ, ਕਿਉਂਕਿ ਦੂਜੀਆਂ ਪਾਰਟੀਆਂ ਨੂੰ ਜਿਹੜੇ ਬਲਾਕ ਸੰਮਤੀ ਦੇ ਇਲੈਕਸ਼ਨ ਹੈ ਉਹਦੇ ਵਿੱਚ ਭਲੀ ਭਾਂਤੀ ਉਹਨਾਂ ਨੂੰ ਇਹ ਦਿਸ ਗਿਆ ਹੈ ਵੀ ਅਸੀਂ ਫੈਸਲਾ ਕਰੂ ਵੋਟ ਦੇ ਲੈਣ ਦੇ ਕਾਬਲ ਹਾਂ।
ਜੀ। ਹੂੰ
ਜਿਹੜੀ ਪਾਰਟੀ ਨਾਲ ਵੀ ਸਾਡਾ ਕੋਈ ਅਲਾਇੰਸ ਸਾਡੇ ਨਾਲ ਕਰੇਗੀ ਸਿਵਾਏ ਬੀਜੇਪੀ, ਤੇ ਉਹ ਪਾਰਟੀ ਨੂੰ ਜਿਤਾਉਣ ਦੀ ਸਮਰੱਥਾ ਸੀਪੀਆਈ ਰੱਖਦੀ ਹੈ। ਦੇਖੋ ਜੀ, ਕਹਿਣ ਨੂੰ ਜੋ ਮਰਜ਼ੀ ਹੋਵੇ, ਕਹਿਣ ਦੀਆਂ ਗੱਲਾਂ ਹੋਰ ਹੈ, ਉਂਝ ਹੋਰ ਹੈ। ਬਲਾਕ ਸੰਮਤੀ ਦੇ ਵੀ ਮੈਂ ਤੁਹਾਨੂੰ ਦੱਸਦਾ, ਤੇਜਰ ਵੇਲੇ ਤੋਂ ਪੰਜ ਵੋਟਾਂ ਨਾਲ ਜਿੱਤੇ।
ਜੀ।
ਤੇਜਰ ਵੇਲਾ ਬਲਾਕ ਸੰਮਤੀ ਸਿਰਫ ਪੰਜ ਵੋਟਾਂ ਨਾਲ ਜਿੱਤੇ।
ਚਲੋ ਉਹ ਤਾਂ ਕਈ ਜਗ੍ਹਾ ਤੇ ਚਲੋ ਟਫ ਟਫ ਮੁਕਾਬਲਾ ਹੋ ਸਕਦਾ ਜੀ।
ਬੱਕੂ ਸ਼ਾਹ ਬੱਕੂ ਸ਼ਾਹ ਦੇ ਵਿੱਚ ਪੈਂਤੀ ਵੋਟਾਂ ਨਾਲ ਜਿੱਤੇ, ਸਲੇਮ ਸ਼ਾਹ ਦੇ ਵਿੱਚ।
ਮੈਂ ਮੈਂ ਤੁਹਾਡੀ ਗੱਲ ਕੱਟਣਾ, ਇੱਕ ਇੱਕ ਗਾਣਾ ਹੈ ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ,
ਨਗਰ 'ਚ
ਹਾਂਜੀ ਹਾਂਜੀ ਹਾਂਜੀ, ਨਹੀਂ ਠੀਕ,
ਪਹਿਲਾ ਵਾਲ ਕਰਮਾ ਕਲਮਾਂ ਨਾਲ, ਦੂਜਾ ਵਾਲ ਖੰਡੇ ਨਾਲ। ਜਿੱਤ ਤਾਂ ਜਿੱਤ, ਚਾਹੇ ਇੱਕ ਵੋਟ ਦੀ ਹੈ।
ਨਹੀਂ ਉਹ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਸਰ, ਨਗਰ ਕੋ ਨਗਰ 'ਚ ਤੁਸੀਂ ਕਹਿੰਦੇ ਹੋ ਇਹਨਾਂ ਦੀ ਪਰਫਾਰਮੈਂਸ ਠੀਕ ਨਹੀਂ ਹੈਗੀ, ਕਰੋੜਾਂ ਰੁਪਏ ਦੇ ਵਿਕਾਸ ਕੰਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ। ਤੁਸੀਂ ਕਿਵੇਂ ਇਹ ਕਹਿ ਸਕਦੇ ਹੋ ਕਿ
ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਕੱਲ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋਏ ਹੈ।
ਜੀ।
ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਸੀ, ਮੈਂ ਬਲਾਕ ਪ੍ਰਧਾਨ ਸੀ ਉਸ ਸਮੇਂ।
ਹਾਂਜੀ।
ਅਸੀਂ ਪੱਚੀ ਦੇ ਪੱਚੀ ਵਾਰਡਾਂ 'ਚ ਬੰਦੇ ਖੜੇ ਕੀਤੇ ਔਰ ਉਸ ਸਮੇਂ ਸਾਨੂੰ ਛੇ ਹਜ਼ਾਰ ਦੇ ਕਰੀਬ ਸਾਨੂੰ ਵੋਟਾਂ ਪੈ ਗਈਆਂ ਸੀ।
ਜੀ। ਹੂੰ।
ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੈ ਨਾ, ਉਹਦੇ ਵਿੱਚ ਪੂਰਾ ਜ਼ੋਰ ਲਾਉਣ ਦੇ ਬਾਅਦ ਵੀ ਸਿਰਫ ਤਰਵੰਜਾ ਸੌ ਵੋਟ ਸ਼ਹਿਰ ਦੇ ਵਿੱਚੋਂ ਪਈ ਹੈ।
ਜੀ।
ਤੇ ਅਸੀਂ ਕਿਵੇਂ ਕਹਿ ਦਈਏ ਵੀ ਸ਼ਹਿਰੀ ਵੋਟਰ ਸਾਡੇ ਨਾਲ?
ਸਰ, ਲੋਕ ਸਭਾ ਔਰ ਅ, ਸਭ ਤੋਂ ਵੱਡਾ ਜਿਹੜਾ ਇਲੈਕਸ਼ਨ ਹੈਗਾ ਔਰ ਨਗਰ ਕੌਂਸਲ ਸਭ ਤੋਂ ਛੋਟਾ ਇਲੈਕਸ਼ਨ ਹੈਗਾ, ਆਪਾਂ ਕੰਪੇਅਰ ਕਰੀਏ, ਉਹਦੇ ਵਿਚਾਲੇ ਕਈ ਇਲੈਕਸ਼ਨ ਆ ਜਾਂਦੇ ਨੇ, ਹੈ ਨਾ, ਪੌੜੀਆਂ।
ਹਾਂਜੀ ਹਾਂਜੀ ਹਾਂਜੀ।
ਨਗਰ ਦੀ ਜਨਤਾ ਜਿਹੜੀ ਹੈ ਉਹ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਖੜੀ ਹੈ, ਕਿਉਂਕਿ ਕਈ ਪ੍ਰੋਜੈਕਟ ਇਹ ਜਿਹੇ ਹੈਗੇ ਨੇ, ਸੜਕਾਂ ਹੋ ਗਈਆਂ ਅ, ਜਿਨ੍ਹਾਂ ਜੋ ਸਾਲਾਂ ਤੋਂ ਨਹੀਂ ਬਣੀਆਂ, ਉਹ ਇਸ ਵਾਰੀ ਬਣੀਆਂ ਨੇ ਹੁਣ।
ਮੈਂ ਤੁਹਾਨੂੰ ਸਰ ਜੀ ਵਿਕਾਸ ਬਾਰੇ ਗੱਲ ਦੱਸ ਦਿੰਦਾ।
ਹਾਂਜੀ।
ਚਾਰ ਸਾਲ ਤੱਕ ਇਹਨਾਂ ਸੜਕਾਂ ਦੇ ਉਦਘਾਟਨ ਕੀਤੇ ਪਏ ਰਹੇ।
ਜੀ।
ਜਦੋਂ ਵਣ ਬਾਜ਼ਾਰ ਦੀ ਸੜਕ ਬਣੀ ਸੀ, ਉੱਥੇ ਵਣ ਬਾਜ਼ਾਰ ਦੇ ਪੱਥਰ ਲੱਗਿਆ, ਸਾਰੇ ਐਮਸੀਆਂ ਦੇ ਨਾਂ ਦਾ ਪੱਥਰ ਲੱਗਿਆ, ਜਿੱਥੇ ਡਾਕਟਰ ਸੋਨੀ ਦੀ ਦੁਕਾਨ ਸੀ ਉਹਦੀ ਨੁੱਕਰ ਤੇ।
ਹੂੰ। ਜੀ।
ਤੇ ਉਸ ਤੋਂ ਬਾਅਦ ਬਣੀ ਕਦੋਂ, ਉਹ ਤੁਸੀਂ ਦੇਖ ਲਓ। ਹੁਣ ਜਦੋਂ ਨੇੜੇ ਐਮਸੀ ਦੇ ਇਲੈਕਸ਼ਨ ਆ ਗਏ ਹੈ, ਪਰ ਚਾਰ ਸਾਲ ਤੱਕ, ਪੌਣੇ ਚਾਰ ਸਾਲ ਤੱਕ ਜਿਹੜੇ ਫਾਜ਼ਿਲਕਾ ਦੇ ਲੋਕਾਂ ਨੇ ਮਾੜੀਆਂ ਸੜਕਾਂ ਦੇ ਉੱਤੇ ਸਮਾਂ ਹੰਢਾਇਆ ਹੈ, ਅੱਜ ਸਾਰੀਆਂ ਬਣ ਗਈਆਂ।
ਹੂੰ। ਸਰ, ਉਹ ਤਾਂ ਜਦੋਂ ਜਦੋਂ ਲੋਕੀ ਸੌਖੇ ਹੋ ਜਾਂਦੇ ਨੇ, ਭੁੱਲ ਜਾਂਦੇ ਨੇ ਦੁੱਖਾਂ, ਪਿਛਲਾ ਦੁੱਖ ਦੁੱਖ ਭੁੱਲ ਜਾਂਦਾ ਹੈਗਾ।
ਉਹ ਨਹੀਂ ਜੀ ਨਹੀਂ, ਕੋਈ ਕੋਈ ਇੱਕ ਮਿੰਟ, ਮੈਂ ਤੁਹਾਨੂੰ ਦੱਸਣਾ ਜੀ, ਵਿਕਾਸ ਤਾਂ ਆ ਹੈ, ਆ ਤੁਹਾਡੇ ਸਾਹਮਣੇ ਹੈ।
ਹਾਂਜੀ। ਜੀ।
ਇਹ ਵਰਕ ਆਰਡਰ ਹੈਗਾ ਜਿਹੜੀ ਦੋ ਇਹ ਦੋ ਸੌ ਬਿਆਸੀ ਨੰਬਰ ਵਰਕ ਆਰਡਰ ਹੈ ਇੱਕੀ ਅੱਠ ਦੋ ਹਜ਼ਾਰ ਵੀਹ ਨੂੰ, ਜਿਹੜਾ ਸਾਡੇ ਕੋਲ ਗੰਗ ਕਨਾਲ ਨਹਿਰ ਦੇ ਉੱਤੋਂ ਪਾਣੀ ਆਉਂਦਾ ਸੀ ਇੱਥੇ, ਉਸ ਪਾਣੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ, ਤੁਸੀਂ ਮੈਂ ਜਿੱਥੇ ਰਾਜਨੀਤਿਕ ਲੋਕਾਂ ਦੀ ਅਸਫਲਤਾ ਹੈ, ਉੱਥੇ ਮੈਂ ਅਫਸਰਸ਼ਾਹੀ ਦੀ ਆਦੀ ਮਨਮਰਜ਼ੀ, ਅਫਸਰਸ਼ਾਹੀ ਦੇ ਉੱਤੇ ਕੋਈ ਪੋਲੀਟੀਕਲ ਲੋਕਾਂ ਵੱਲੋਂ ਕਾਰਵਾਈ ਨਾ ਕਰਨ ਕਰਕੇ ਲੋਕ ਜਿਹੜੇ ਦੁਖੀ ਹੁੰਦੇ, ਉਸ ਵਜ੍ਹਾ ਕਰਕੇ ਹੁੰਦੇ ਹੈ।
ਜੀ। ਹਾਂਜੀ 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 ਮੈਂ ਉਸੇ ਹੂੰ ਹੂੰ। ਹੂੰ ਹੂੰ।
ਸ਼ਹਿਰ ਦੇ ਵਿੱਚ ਗੰਗ ਕਨਾਲ ਦਾ ਪਾਣੀ ਨਹੀਂ ਆਉਂਦਾ ਰਿਹਾ, ਮਾੜੇ ਥੱਲੇ ਵਾਲੇ ਪਾਣੀ ਜਿਹੜੇ ਹੈ ਉਹ ਪੀਣ ਦੇ ਯੋਗ ਨਹੀਂ ਹੈ, ਉਹ ਪਾਣੀ ਆਉਂਦਾ ਰਿਹਾ।
ਜੀ। ਜੀ।
ਔਰ ਉਹਦਾ ਜਿਹੜਾ ਵਰਕ ਆਰਡਰ ਸੀ ਦੋ ਸੌ ਬਿਆਸੀ ਨੰਬਰ ਨਾਲ ਇੱਕੀ ਅੱਠ ਦੋ ਹਜ਼ਾਰ ਵੀਹ ਦਾ ਹੋਇਆ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਕੰਮ ਕੀਤਾ ਹੈ ਔਰ ਵਰਕ ਆਰਡਰ ਸੱਠ ਦਿਨਾਂ ਦੇ ਵਿੱਚ ਕੰਪਲੀਟ ਕਰਨਾ ਸੀ, ਸੱਠ ਦਿਨਾਂ ਦੇ ਵਿੱਚ ਉਸ ਕੰਮ ਨੂੰ ਕੰਪਲੀਟ ਕਰਨਾ ਸੀ।
ਜੀ। ਹੂੰ।
ਨਾ ਕੋਈ ਸਰਕਾਰ ਦੀ ਜ਼ਿੰਮੇਵਾਰੀ, ਦੋ ਹਜ਼ਾਰ ਇੱਕ ਦੋ ਹਜ਼ਾਰ ਬਾਈ ਦੀ ਸਰਕਾਰ ਬਣੀ ਹੈ, ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਦੇ ਅਖੀਰਲੇ ਮਹੀਨਿਆਂ ਦੇ ਵਿੱਚ ਇਹ ਕੰਮ ਕਰਾਇਆ ਹੈ ਔਰ ਅੱਜ ਤੱਕ ਪਾਣੀ ਦੀ ਇੱਕ ਬੂੰਦ ਨਹੀਂ ਆ ਰਹੀ, ਪਾਣੀ ਦੀ ਇੱਕ ਬੂੰਦ।
ਹੂੰ ਹੂੰ।
ਤੇ ਉਣੰਜਾ ਪੰਜਾਹ ਲੱਖ ਰੁਪਈਆ ਉਹਦੇ ਤੇ ਉਹਨਾਂ ਨੇ
ਨਹੀਂ ਸਰ, ਉਹ ਉਣੰਜਾ ਲੱਖ ਦਾ ਚੈੱਕ ਜਿਹੜਾ ਹੈਗਾ ਉਹ ਦੇ ਦੇਤਾ ਹੈ ਇੱਕ ਜ਼ਬਰ।
ਚੈੱਕ ਉਹਨੂੰ ਦੇਤਾ ਹੈ। ਤੇ ਮੈਂ ਤੁਹਾਨੂੰ ਕੱਲ ਦੀਆਂ ਜਿਹੜੇ ਡੇਟ ਦੇ ਵਿੱਚ ਉਹ ਪਾਈਪਾਂ ਨਵੀਆਂ ਰੋਡ ਬਣ ਰਹੀ ਹੈ, ਖੁੱਲੀਆਂ ਰੋਡਾਂ ਬਣ ਰਹੀਆਂ, ਉਹ ਪਾਈਪਾਂ ਪੈ ਰਹੀਆਂ, ਮੈਂ ਤੁਹਾਡੇ ਮੀਡੀਆ ਦੇ ਰਾਹੀਂ ਸ਼ਹਿਰ ਦੇ ਲੋਕਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਆਹ ਨਵੀਆਂ ਪਾਈਪਾਂ ਪੈ ਰਹੀਆਂ, ਔਰ ਜਿਹੜੀ ਸਫਾਈ ਦੀ ਇਹਨਾਂ ਨੇ ਪੈਸੇ ਲਏ ਹੈ, ਆਹ ਪਾਈਪਾਂ ਮੈਂ ਦਿਖਾ ਰਿਹਾ, ਫੁੱਟ ਫੁੱਟ ਡੇਢ ਡੇਢ ਫੁੱਟ ਜਿਹੜੀਆਂ ਪੁਰਾਣੀਆਂ ਪਾਈਪਾਂ ਕੱਢੀਆਂ, ਉਹਦੇ ਵਿੱਚ ਮਿੱਟੀ ਹੈ, ਕੋਈ ਇੱਕ ਫੋਟੋ ਨਹੀਂ ਹੈ।
ਹਾਂਜੀ ਹਾਂਜੀ। ਹੂੰ ਹੂੰ। ਜੀ।
ਆਹ ਤੁਸੀਂ ਦੇਖੋ ਜੀ, ਜਿਹੜੀ ਮਰਜ਼ੀ ਪਾਈਪ ਦੇਖ ਲਓ, ਉਹਦੇ ਵਿੱਚ ਇਹਦੀ ਸਫਾਈ।
ਹੂੰ।
ਹੁਣ ਤੁਸੀਂ ਇਹ ਦੇਖ ਲਓ ਵੀ ਉਹ ਸਫਾਈ ਹੋਈ ਹੈ ਜਾਂ ਮਸ਼ੀਨਾਂ ਨੂੰ ਰੋਕ ਕੇ ਜਿਹੜਾ ਪੰਜਾਹ ਲੱਖ ਰੁਪਈਆ, ਉਣੰਜਾ ਲੱਖ ਰੁਪਈਆ ਉਸ ਕੰਪਨੀ ਨੂੰ ਦੇਤਾ ਹੈ, ਤੇ ਤੁਸੀਂ ਇਹ ਦੇਖ ਲਓ ਵੀ ਆਹ ਸੱਚ ਹੈ ਕਿ ਝੂਠ।
ਨਹੀਂ, ਜਿਹੜਾ ਪਾਣੀ ਹੁਣ ਸਪਲਾਈ ਕੀਤਾ ਜਾ ਰਿਹਾ ਹੈ ਸ਼ਹਿਰ ਵਾਸੀਆਂ ਨੂੰ, ਤੁਹਾਡੇ ਮੁਤਾਬਕ ਉਹ ਪਾਣੀ ਨਹਿਰੀ ਨਹੀਂ ਹੈਗਾ?
ਹਾਂਜੀ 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 ਦੇਖੋ ਜੀ, ਮਹੀਨੇ ਕੁ ਦੀ ਲਿਮਟ ਹੁੰਦੀ ਹੈ। ਜਿਸ ਦਿਨ ਮੈਂ ਪਹਿਲਾਂ ਅਰੁਣ ਜੀ ਦੇ ਨਾਲ ਨਹਿਰ ਤੇ ਗਿਆ ਸੀ, ਉਸ ਸਮੇਂ ਜਿਹੜੀ ਪਾਣੀ ਵਾਲੇ ਟੈਂਕ ਬਣਾਇਆ, ਵੱਡੀ ਡਿੱਗੀ ਬਣਾਈ ਹੈ ਆਪਣੇ ਓਡਾ ਬਸਤੀ ਦੇ ਨਾਲ, ਉਹਦੇ ਵਿੱਚ ਪਾਣੀ ਬੜਾ ਥੋੜਾ ਸੀ।
ਹੂੰ
ਪਾਣੀ ਦੀ ਸਥਿਤੀ ਉਸ ਸਮੇਂ ਬੜੀ ਮਾੜੀ ਸੀ। ਜਿਹੜੀ ਛੋਟੀ ਨਹਿਰ ਉਹ ਸੁੱਕੀ ਸੀ, ਤਿੰਨ ਚਾਰ ਇੰਚੀ ਪਾਣੀ ਉਹਦੇ ਵਿੱਚੋਂ ਆਉਂਦਾ ਹੈ।
ਹੂੰ ਜੀ।
ਇਹ ਮਹੀਨੇ ਕੁ ਦੇ ਨੇੜੇ ਸਟਾਕ ਦੀ ਜਿਹੜੀ ਆਪਣੇ ਕੋਲ ਹੈ ਵਿਵਸਥਾ, ਉਹ ਰੱਖਦੇ, ਪਰ ਜਿਵੇਂ ਜਿਵੇਂ ਥੱਲੇ ਜਾਂਦੇ, ਨਾ ਤਾਂ ਡਿੱਗੀ ਦੀ ਸਾਲਾਂ ਬੱਧੀ ਤੋਂ ਕੋਈ ਸਫਾਈ ਹੋਈ ਹੈ, ਉਹ ਪਾਣੀ ਕੋਈ ਵਧੀਆ ਪੀਣ ਯੋਗ ਨਹੀਂ ਹੈ ਜੋ ਆਪਾਂ ਪੀ ਰਹੇ ਹਾਂ।
ਹੂੰ ਹੂੰ
ਜੇਕਰ ਗੱਲ ਕੀਤੀ ਜਾਵੇ ਵੀ ਸ਼ਹਿਰ ਦੇ ਵਿੱਚ ਤੁਹਾਡਾ ਵਾਰਡ ਇੱਕ ਨੰਬਰ ਸੀ, ਤੁਸੀਂ ਆਮ ਪਾਰਟੀ ਤੋਂ ਕੌਂਸਲਰ ਬਣੇ, ਤੁਸੀਂ ਪਾਰਟੀ ਛੱਡਤੀ, ਸੀਪੀਆਈ ਤੋਂ ਦੁਬਾਰਾ ਚੋਣ ਲੜੋਗੇ?
ਹਾਂਜੀ, ਬਿਲਕੁਲ ਲੜਾਂਗੇ, ਕਮਾਲ, ਕਿਉਂ ਨਾ ਲੜਾਂਗੇ, ਬਿਲਕੁਲ ਸ਼ੋਰ,
ਕਿਉਂਕਿ ਤੁਹਾਡੇ ਤੁਹਾਡੇ ਜੇਕਰ ਵਾਰਡਬੰਦੀ ਦੀ ਗੱਲ ਕੀਤੀ ਜਾਵੇ ਤੇ ਜੋ ਪਹਿਲਾ ਵਾਰਡ ਸੀ ਉਹ ਕੱਟ ਦਿੱਤਾ ਗਿਆ ਹੈ ਜਾਂ ਉਹ ਚੇਂਜ ਹੋ ਗਿਆ, ਹੁਣ ਤੁਸੀਂ ਨਵੇਂ ਵਾਰਡ 'ਚ ਆ ਗਏ ਹੋ ਤੇ ਇਹ ਬੀਸੀ ਵਾਰਡ ਹੋ ਗਿਆ ਜਿੱਥੇ ਤੁਹਾਡਾ ਘਰ ਹੈ।
ਬਿਲਕੁਲ ਹੋ ਗਿਆ ਜੀ।
ਤੁਸੀਂ ਕਿਹੜੇ ਵਾਰਡ 'ਚੋਂ ਇਲੈਕਸ਼ਨ ਲੜੋਗੇ, ਇੱਕ ਚੋਂ ਕਿ ਪੱਚੀ ਚੋਂ?
ਦੇਖੋ ਜੀ, ਦੇਖੋ, ਮੈਂ ਤੁਹਾਨੂੰ ਅੱਜ ਤਾਂ ਨਹੀਂ ਕਲੀਅਰ ਕਰ ਸਕਦਾ, ਪਰ ਇਲੈਕਸ਼ਨ ਪੱਕੇ ਲੜਾਂਗੇ।
ਜੀ ਜੀ
ਜਿਹੜੇ ਬੰਦਿਆਂ ਨੇ ਸਾਨੂੰ ਪੰਜ ਸਾਲ ਖਰਾਬ ਕੀਤਾ, ਉਹਨਾਂ ਨੂੰ ਸੁੱਕੇ ਥੋੜਾ ਜਾਣ ਦਿਆਂਗੇ।
ਜੀ। ਮੁੱਦੇ ਕੀ ਹੋਣਗੇ ਤੁਹਾਡੇ?
ਹਾਂਜੀ, ਮੁੱਦੇ ਅਸੀਂ ਪੰਜ ਸਾਲ ਇਮਾਨਦਾਰੀ ਨਾਲ ਕੰਮ ਕੀਤਾ ਹੈ।
ਮੁੱਦੇ ਕੀ ਹੋਣਗੇ? ਜਿਵੇਂ ਕਿਹੜੇ ਕਿਹੜੇ ਕੰਮ?
ਮੈਂ ਕਹਿੰਦਾ ਜੀ, ਅਸੀਂ ਨਗਰ ਕੌਂਸਲ ਦੇ ਵਿੱਚ ਅਸੀਂ ਰਾਜਨੀਤਿਕ ਲੋਕਾਂ ਨੂੰ ਇਸ ਗੱਲ ਦਾ ਚੈਲੰਜ ਕਰਦੇ ਹਾਂ ਕਿ ਭਜਨ ਨੇ ਜਾਂ ਮੇਰੀ ਮਿਸਿਜ ਨੇ ਪੰਜ ਸਾਲਾਂ ਦੇ ਵਿੱਚ ਕਿਸੇ ਕੋਲੋਂ ਰਿਸ਼ਵਤ ਦਾ ਇੱਕ ਕੱਪ ਚਾਹ ਨਹੀਂ ਪੀਤਾ।
ਜੀ।
ਬੇ ਕਿਸੇ ਨਾਲ ਕੋਈ ਜਾਤੀ ਤੌਰ ਤੇ, ਕਿਸੇ ਨਾਲ ਕੋਈ ਧਰਮ ਦੇ ਆਧਾਰ ਤੇ, ਕਿਸੇ ਨਾਲ ਕੋਈ ਪਾਰਟੀ ਦੇ ਆਧਾਰ ਤੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਹਰ ਜਿਹੜਾ ਵੋਟਰ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ, ਉਸ ਬੰਦੇ ਨੂੰ ਰਿਸਪੈਕਟ ਬਰਾਬਰ ਦਿੱਤੀ ਹੈ ਔਰ ਹਰ ਵੋਟਰ ਦੀ ਇੱਜ਼ਤ ਕੀਤੀ ਹੈ, ਜਿਸ ਕਰਕੇ ਲੋਕ ਆਪਣੀ ਅੱਜ ਵੀ ਰਿਸਪੈਕਟ ਕਰਦੇ। ਵਾਰਡ ਟੁੱਟੇ ਜਾਂ ਨਾ ਟੁੱਟੇ ਦਾ ਸਵਾਲ ਨਹੀਂ ਹੈ। ਜੇ ਬੰਦਾ ਮੈਂ ਕਿਸੇ ਨਾਲ ਮਾੜਾ ਵਿਹਾਰ ਕੀਤਾ ਜਾਂ ਮੈਂ ਕੋਈ ਪਰਚੇ ਨਹੀਂ ਕਰਾਏ, ਮੈਂ ਕੋਈ ਬਦਲੀਆਂ ਨਹੀਂ ਕਿਸੇ ਦੀ ਕਰਾਈਆਂ, ਮੈਂ ਕਿਸੇ ਕੋਲ ਨਜਾਇਜ਼ ਪਰੇਸ਼ਾਨ ਨਹੀਂ ਕੀਤਾ, ਮੈਂ ਰੇਤੇ ਨਹੀਂ ਢੋਏ, ਮੈਂ ਚਿੱਟਾ ਨਹੀਂ ਵੇਚਿਆ, ਮੈਂ ਸੱਟੇ ਦੇ ਜਿਹੜੇ ਖੁੱਲੇ ਬਾਜ਼ਾਰ ਬਾਜ਼ਾਰ ਵਿੱਚ ਲੱਗੇ ਹੈ ਮੈਂ ਉਹ ਨਹੀਂ ਲਾਏ, ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਹੈ। ਜੇ ਲੋਕ ਫਿਰ ਵੀ ਮੰਨ ਲੈ ਜਿਹੜੇ ਬੰਦਿਆਂ ਦਾ ਅਸੂਲੀ ਤੌਰ ਤੇ ਮਾੜੇ, ਉਹਨਾਂ ਨੂੰ ਬਣਾਉਣਗੇ, ਲੋਕ ਸਜ਼ਾ ਭੁਗਤ ਲੈਣਗੇ ਫਿਰ ਉਹਦੇ ਤਾਂ।
ਫਿਰ ਤੁਸੀਂ ਕਹਿ ਰਹੇ ਹੋ ਵਾਰਡ ਟੁੱਟੇ ਜਾਂ ਨਾ ਟੁੱਟੇ, ਜਿਹੜੇ ਮਰਜ਼ੀ ਵਾਰਡ ਹੋਵੇ, ਤੇ ਫਿਰ ਵਾਰਡਬੰਦੀ ਦਾ ਕਿਉਂ ਰੌਲਾ ਜੀ?
ਨਹੀਂ ਨਹੀਂ, ਵਾਰਡ ਦੇਖੋ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਵਾਰਡਬੰਦੀ ਦਾ ਰੋਲਾ ਇਸ ਕਰਕੇ ਹੈ ਬਈ ਵਾਰਡਬੰਦੀ ਦਾ ਜਦੋਂ ਲੈਟਰ ਆਇਆ ਸੀ ਚਾਰ ਸੌ ਗਿਆਰਾਂ ਨੰਬਰ ਵਾਰਡ ਦੇ, ਉੱਥੋਂ ਚਾਰ ਮਤਾ ਪਾਇਆ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਉੱਪਰੋਂ ਆਉਂਦਾ ਉਹਨਾਂ ਕਿਹਾ ਸੀ ਜੇ ਨਿਯਮਾਂ ਮੁਤਾਬਕ ਵਾਰਡਬੰਦੀ ਕਰਨੀ ਬਣਦੀ ਹੈ ਤਾਂ ਕਰ ਦਿਓ।
ਵੋਟਾਂ ਤਾਂ ਲੋਕਾਂ ਨੇ ਪਾਣੀ ਹੈ।
ਉਹ ਜਦੋਂ ਉੱਥੋਂ ਗਿਆ ਮਤਾ ਚੰਡੀਗੜ੍ਹ ਗਿਆ, ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਜਿਹੜੇ ਡਿਪਾਰਟਮੈਂਟ ਦੇ ਵੱਲੋਂ ਡਾਇਰੈਕਟਰ ਸਥਾਨਕ ਸਰਕਾਰਾਂ ਵੱਲੋਂ ਉਹ ਜਿਹੜਾ ਸਥਾਨਕ ਸਰਕਾਰਾਂ ਵੱਲੋਂ ਉਹ ਜਿਹੜਾ ਮਤਾ ਰੱਦ ਕਰ ਦਿੱਤਾ ਗਿਆ। ਪਰ ਸਾਨੂੰ ਇਸ ਗੱਲ ਨਹੀਂ ਸਮਝ ਆਉਂਦੀ, ਰਾਜਨੀਤਿਕ ਲੋਕਾਂ ਦੀ ਸ਼ਾਇਦ ਦੇ ਉੱਤੇ ਅਫੀਸਰਾਂ ਨੇ ਉਸ ਜਿਹੜਾ ਲੈਟਰ ਆਇਆ ਸੀ ਉੱਥੋਂ ਉਹਨੂੰ ਲੁਕਾ ਕੇ ਰੱਖਿਆ। ਉਹ ਮਤਲਬ ਨਾ ਤਿੰਨ ਮੀਟਿੰਗਾਂ ਦੋ ਮੀਟਿੰਗਾਂ ਹੋ ਗਈਆਂ,
ਉਹ ਉਹ ਹੋ ਚੁੱਕਿਆ, ਉਹਦੇ ਖਿਲਾਫ ਤਾਂ ਤੁਸੀਂ ਹੁਣ ਸਾਰਿਆਂ ਨੇ ਮਤਾ ਇੱਕ ਨਵਾਂ ਪਾਤਾ ਹੈ।
ਮਤਾ ਨਵਾਂ ਪਾਤਾ ਹੈ ਵੀ ਉਹ ਉਹ ਗਲਤ ਹੈ, ਗਲਤ ਹੈ ਬਿਲਕੁਲ।
ਹਾਂਜੀ, ਮਤਾ ਤਾਂ ਦੇਖੋ ਜੇ ਪਹਿਲੇ ਵਾਲਾ ਵੀ ਤੁਹਾਡਾ ਰੱਦ ਹੋ ਗਿਆ ਤੇ ਇਹ ਵੀ ਮਤਾ ਤਾਂ ਰੱਦ ਕਰ ਦੇਣਾ ਸਥਾਨਕ ਸਰਕਾਰ ਨੇ, ਇਹਨੂੰ ਕਿਹੜਾ ਮੰਨਣਾ ਹੈ?
ਨਹੀਂ, ਰੱਦ ਕਰ ਸਕਦੇ ਹੈ, ਰੱਦ ਕਰ ਸਕਦੇ ਹੈ। ਦੇਖੋ ਅਸੀਂ ਇਸ ਗੱਲ ਦੇ ਨਹੀਂ ਕਹਿੰਦੇ, ਦੇਖੋ ਕਾਨੂੰਨੀ ਪ੍ਰਕਿਰਿਆ ਜੇ ਉਹਨਾਂ ਨੇ ਗਲਤ ਕੀਤੀ
ਤੇ ਫਿਰ ਫਿਰ ਜਿਹੜੀ ਜਿਹੜੀ ਤੋੜ ਫੋੜ ਕੀਤੀ ਹੈ ਉਹ ਹੀ ਪੱਕੀ ਰਹੇਗੀ ਨਾ।
ਨਹੀਂ, ਤੋੜ ਫੋੜ ਜੇ ਪੱਕੀ ਰਹਿੰਦੀ ਤਾਂ ਇਲੈਕਸ਼ਨ ਤਾਂ ਲੜਾਂਗੇ।
ਹਾਂਜੀ।
ਮਤਲਬ ਜੇ ਉਹ ਹਾਈ ਕੋਰਟ ਦੇ ਵਿੱਚ ਵੀ ਜੇ ਕੋਈ, ਇੱਕ ਮਿੰਟ ਸੁਣੋ, ਹਾਈ ਕੋਰਟ ਦੇ ਪਿਛਲੀ ਵਾਰੀ ਜਦੋਂ ਸਾਡੇ ਮਾਨਯੋਗ ਧੂੜੀਆ ਸਾਹਿਬ ਪ੍ਰਧਾਨ ਸੀ, ਉਹਨਾਂ ਨੇ ਕੀਤਾ, ਉਹਨਾਂ ਨੇ ਪੱਕੀ ਮੋਹਰ ਲਾਤੀ ਵੀ ਨਹੀਂ ਇਸ ਤਰ੍ਹਾਂ ਰਹਿਣਗੇ, ਕੱਲ੍ਹ ਨੂੰ ਇਸ ਤਰ੍ਹਾਂ ਦਾ ਅਸੀਂ ਉਸ ਸਥਿਤੀ ਦੇ ਵਿੱਚ ਵੀ ਇਲੈਕਸ਼ਨ ਲੜਾਂਗੇ।
ਨਹੀਂ ਪਰ ਹਾਂਜੀ। ਜੀ। ਹੂੰ।
ਇਹ ਕੋਈ ਚੱਕਰ ਨਹੀਂ। ਗਲਤ ਦਾ ਵਿਰੋਧ ਕਰਨਾ ਇੱਕ ਸੈਪਰੇਟ ਚੀਜ਼ ਹੈ, ਗਲਤ ਦਾ ਵਿਰੋਧ ਕਰਨਾ ਚਾਹੀਦਾ, ਪਰ ਜੇ ਕਿਸੇ ਸਥਿਤੀ ਦੇ ਵਿੱਚ ਮੰਨ ਲੈ ਕੋਰਟਾਂ ਵੀ ਜੇ ਡਿਸੀਜਨ ਸਹੀ ਨਹੀਂ ਕਰਦੀਆਂ ਤੇ ਫਿਰ ਬਿਲਕੁਲ ਅਸੀਂ ਇਲੈਕਸ਼ਨ ਲੜਾਂਗੇ।
ਜੀ। ਆ ਆਮ ਆਦਮੀ ਪਾਰਟੀ ਦਾ ਤੁਸੀਂ ਬੂਟਾ ਲਗਾਇਆ ਸੀਗਾ, ਵਾਹਵਾ ਕੰਮ ਕੀਤਾ ਸੀਗਾ, ਉਹਨਾਂ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸੀਗੇ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਕੀ ਉਹਨਾਂ ਦੀ ਵਿਚਾਰਧਾਰਾ ਬਦਲ ਗਈ ਕਿ ਭਜਨ ਲਾਲ ਜੀ ਦੀ ਵਿਚਾਰਧਾਰਾ ਬਦਲ ਗਈ?
ਦੇਖੋ ਗੱਲ ਇਹ ਹੈ, ਵਿਚਾਰਧਾਰਾ ਬਿਲਕੁਲ ਤੁਸੀਂ ਸੱਚੀ ਗੱਲ ਕੀਤੀ ਹੈ। ਮੈਨੂੰ ਇੱਕ ਗੱਲ ਦੱਸ ਦੇਣ, ਵਿਚਾਰਧਾਰਾ ਇਹ ਸੀ ਕਿ ਵੀਆਈਪੀ ਕਲਚਰ ਨਹੀਂ ਅਸੀਂ ਕਰਨਾ। ਇੱਥੇ ਜਿਹੜੇ ਬੰਦੇ ਬਿਲਕੁਲ ਜਿਹੜੇ ਬੰਦਿਆਂ ਦਾ ਕੋਈ ਹੱਕ ਹੀ ਨਹੀਂ ਬਣਦਾ, ਲੋਕਾਂ ਦੀਆਂ ਚੋਰੀਆਂ ਹੋਈ ਜਾਂਦੀਆਂ, ਲੋਕਾਂ ਦੇ ਚਿੱਟੇ ਦਿਨ ਲੋਕ ਸਿਲੰਡਰ ਕੱਢ ਕੇ ਲੈ ਜਾਂਦੇ, ਚਿੱਟੇ ਦਿਨ ਲੋਕਾਂ ਦੇ ਮੋਬਾਈਲ ਚੋਰੀ ਹੋਈ ਜਾਂਦੇ ਨੇ, ਤੇ ਜਿਹੜੀ ਫੋਰਸ ਸਾਡੀ ਇੰਨੀ ਇੰਨੀ ਤਨਖਾਹ ਲੈਂਦੀ, ਉਹ ਜੇ ਬੰਦੇ ਗੱਡੀਆਂ ਭਰ ਕੇ ਆਦੇ ਨਾਲ ਲਈ ਫਿਰਨ, ਜਾਂ ਜਿਹੜੇ ਬੰਦਿਆਂ ਦਾ ਕੋਈ ਹੈ ਹੀ ਨਹੀਂ ਇੰਨੇ ਜੋਗੇ, ਉਹ ਆਦੇ ਨਾਲ ਗਨਮੈਨ ਲਈ ਫਿਰਨ, ਉਹਨੂੰ ਅਸੀਂ ਕਿਵੇਂ ਸਮਝ ਲਈਏ?
ਨਹੀਂ ਇਹ
ਜਿਹੜੀ ਆਮ ਆਦਮੀ ਪਾਰਟੀ, ਮੇਰੀ ਗੱਲ ਸੁਣ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸਾਨੂੰ ਤਾਂ ਵੱਡੀ ਗੱਡੀ ਨਹੀਂ ਚਾਹੀਦੀ, ਸਾਨੂੰ ਤਾਂ ਵੱਡੇ ਘਰ ਦੀ ਲੋੜ ਨਹੀਂ, ਉਹਨਾਂ ਵੱਡੇ ਘਰ ਵੀ ਬਣਾਏ।
ਹਾਂਜੀ ਜੀ, ਪਰ ਇਹ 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 ਤਾਂ ਦੋ ਹਜ਼ਾਰ ਬਾਈ ਤੋਂ ਹੀ ਸ਼ੁਰੂ ਹੋ ਗਿਆ ਨਾ, ਤੁਹਾਡਾ ਮੋਹ ਭੰਗ ਬਿਲਕੁਲ ਲਾਸਟ 'ਚ ਆ ਕੇ ਹੋਇਆ
ਹਾਂਜੀ, ਮੈਂ ਪਾਰਟੀ ਦੇ ਅੰਦਰ ਰਹਿ ਕੇ ਬਹੁਤ ਸੰਘਰਸ਼ ਕੀਤਾ।
ਜੀ।
ਪਾਰਟੀ ਦੇ ਵਿੱਚ ਇੱਕਦਮ ਛੱਡਣਾ, ਜਿੱਥੇ ਨੌ ਸਾਲ ਕੰਮ ਕੀਤਾ ਹੈ ਪਾਰਟੀ ਦੇ, ਅਸੀਂ ਮੇਨ ਬੰਦਿਆਂ ਦੇ ਵਿੱਚ ਅਸੀਂ ਕੰਮ ਕੀਤਾ ਤੇ ਉਹਨਾਂ ਦੇ ਵਿੱਚ ਅਸੀਂ ਇੱਕਦਮ ਪਾਰਟੀ ਨੂੰ ਕੋਈ ਵੀ ਨਹੀਂ ਛੱਡ ਜਾਂਦਾ।
ਜੀ। ਕੱਲੇ ਭਜਨ ਲਾਲ ਜੀ ਹੀ ਇਹ ਜਿਹੇ ਕਿਉਂ ਨੇ ਜਿਨ੍ਹਾਂ ਨੂੰ ਪਾਰਟੀ ਦੀ ਨੀਤੀਆਂ ਤੋਂ ਜਿਹੜੀਆਂ ਚੰਗੀਆਂ ਨਹੀਂ ਲੱਗੀਆਂ ਤੇ ਬਾਹਰ ਆ ਗਏ?
ਬਹੁਤ ਸਾਰੇ, ਕੁਲਦੀਪ ਸਿੰਘ ਪੰਨੂ ਬਲਾਕ ਪ੍ਰਧਾਨ ਸੀ, ਉਹ ਛੱਡ ਕੇ ਚਲਾ ਗਿਆ।
ਜੀ।
ਅੱਜ ਕੱਲ੍ਹ ਉਹ ਕਿਸਾਨ ਯੂਨੀਅਨ ਨਾਲ ਕੰਮ ਕਰਦਾ, ਇਹਨਾਂ ਨੂੰ ਛੱਡ ਕੇ ਗਿਆ।
ਜੀ। ਜੀ।
ਸੁਖਦੇਵ ਸਿੰਘ ਫੌਜੀ ਬਕੈਨ ਵਾਲੀ ਤੋਂ ਬਲਾਕ ਪ੍ਰਧਾਨ ਸੀ, ਉਹ ਇਹਨਾਂ ਨੂੰ ਛੱਡ ਕੇ ਚਲਾ ਗਿਆ। ਬਹੁਤ ਲੰਬਾ ਸਮਾਂ ਬਰਿੰਦਰ ਸਿੰਘ ਬਲਾਕ ਪ੍ਰਧਾਨ ਸੀ।
ਜੀ।
ਆ ਹੁਣ ਮੈਂ ਬਲਾਕ ਸੰਮਤੀ ਦੇ ਇਲੈਕਸ਼ਨ 'ਚ ਉਹਨੂੰ ਦੇਖਿਆ।
ਹੂੰ ਹੂੰ
ਉਸ ਤੋਂ ਪਹਿਲਾਂ ਕਦੇ ਉਹ ਡੀਲਿੰਗ ਕਰਿਆ ਇਹਨਾਂ ਨਾਲ ਨਹੀਂ ਕਰਦੇ ਰਹੇ। ਮੁਨਸ਼ੀ ਰਾਮ ਟਾਣੀ ਤੋਂ ਅਸ਼ੋਕ ਕੁਮਾਰ ਬੜੀ ਮਿਹਨਤ ਕੀਤੀ ਸੀ, ਉਹ ਬੰਦੇ ਛੱਡ ਕੇ।
ਜੀ।
ਪੂਜਾ ਲੂਥਰਾ ਨੇ ਬੇਹੱਦ ਮਿਹਨਤ ਕੀਤੀ ਏ, ਉਹਦਾ ਇਹਨਾਂ ਨੇ ਕੀ ਮੁੱਲ ਪਾਇਆ?
ਹੂੰ ਹੂੰ
ਚਰਨਜੀਤ ਕੌਰ ਮੈਣੀ ਮੈਂ ਕਦੇ ਨਹੀਂ ਨਾਲ ਦੇਖਿਆ।
ਨਹੀਂ, ਇਹ ਸਾਰਾ ਇਹ ਸਾਰਾ ਕੁਝ ਲੋਕਲ ਲੀਡਰਸ਼ਿਪ ਦੇ ਨਾਲ ਹੀ ਸੀ ਜਾਂ ਉੱਪਰ ਤੱਕ ਹੀ ਤੁਸੀਂ ਕੋਈ ਗੱਲ ਕਦੇ ਕੀਤੀ ਹੈ?
ਦੇਖੋ ਦੇਖੋ ਗੱਲ ਇਹ ਹੈ, ਸਾਡੇ ਨਾਲ ਜੋ ਵਾਅਦੇ ਕੀਤੇ, ਜੋ ਸਾਡੇ ਤੇ ਪਰਚੇ ਕਰਾਏ, ਅੱਜ ਤੱਕ ਤੁਸੀਂ ਇਹ ਦੱਸੋ ਕੋਈ ਰਾਜਨੀਤਿਕ ਬੰਦਾ ਆਪਦੀ ਪਾਰਟੀ ਦੇ ਬੰਦੇ ਨੂੰ ਕਦੇ ਪਾਰਟੀ ਦੇ ਵਿਰੁੱਧ, ਮੈਂ ਤੀਹ ਬੱਤੀ ਸਾਲ ਟ੍ਰੇਡ ਯੂਨੀਅਨ 'ਚ ਕੰਮ ਕੀਤਾ ਹੈ, ਜੇ ਮੈਂ ਪਾਰਟੀ ਦੀ ਕਦੇ ਵਿਰੋਧਤਾ ਕੀਤੀ ਹੁੰਦੀ, ਪਾਰਟੀ ਮੇਰੇ ਤੇ ਐਕਸ਼ਨ ਕਰਦੀ।
ਹੂੰ ਜੀ।
ਜੇ ਮੈਂ ਐਮਐਲਏ ਨਾਲ ਕਦੇ ਉਹਦੀ ਵਿਰੋਧਤਾ ਕੀਤੀ ਹੁੰਦੀ ਤੇ ਪਾਰਟੀ ਮੈਨੂੰ ਕੋਈ ਲੈਟਰ ਪੱਤਰ ਕੱਢਦੀ।
ਹੂੰ
ਅੱਜ ਤੱਕ ਇੱਕ ਮਿੰਟ
ਤੇ ਉਹਨਾਂ ਨੇ ਉਹਨਾਂ ਨੇ ਤੁਹਾਨੂੰ ਨਗਰ ਕੌਂਸਲ ਦਾ ਇੰਚਾਰਜ ਲਗਾਇਆ ਸੀ?
ਕਿਨ ਮੈਨੂੰ?
ਹਾਂਜੀ, ਲਗਾਇਆ ਸੀ।
ਹਾਂਜੀ ਹਾਂਜੀ, ਇੰਚਾਰਜ ਨਹੀਂ ਲਾਇਓ, ਮੈਂ ਤੁਹਾਨੂੰ ਸਥਿਤੀ ਦੱਸ ਦਿੰਦਾ।
ਹਾਂਜੀ, ਨਹੀਂ ਤੁਹਾਨੂੰ ਮਾਨ ਦਿੱਤਾ ਨਾ, ਬਲਾਕ ਪ੍ਰਧਾਨ ਵੀ ਬਣਾਇਆ ਤੇ ਅਫਸਰਾਂ ਦੇ ਵਿੱਚ ਕਿਹਾ ਸੀ ਵੀ ਜੋ ਨਗਰ ਦਾ ਕੰਮ ਹੋਏਗਾ ਭਜਨ ਲਾਲ ਜੀ ਕਰਾਉਣਗੇ।
ਇਹਨਾਂ ਨੇ ਨਹੀਂ ਇੱਕ ਵਾਰੀ ਕਿਹਾ ਸੀ ਅਫਸਰਾਂ ਦੇ ਵਿੱਚ, ਹਾਂਜੀ ਅਫਸਰਾਂ ਦੇ ਵਿੱਚ ਨੇ ਇਕੱਲੇ ਭਜਨ ਲਾਲ ਨਹੀਂ ਕਿਹਾ ਸੀ, ਉਹਨਾਂ ਸੁਨੀਲ ਕੁਮਾਰ ਮੈਣੀ ਨੂੰ ਕਿਹਾ ਸੀ ਨਾਲ।
ਹਾਂਜੀ, ਠੀਕ ਹੈ, ਉਹ ਤਾਂ ਚਲੋ ਸਹਿਯੋਗੀ ਸੀ ਤੁਹਾਡੇ।
ਉਹ ਨੇ ਸਹਿਯੋਗੀ ਨਹੀਂ, ਪਰ ਮੈਂ ਉਹਨਾਂ ਦੀ ਜਦ ਨੀਤ ਉਦੋਂ ਹੀ ਪਛਾਣ ਲਈ ਸੀ ਜਦੋਂ ਪੰਦਰਾਂ ਵੀਹ ਦਿਨ ਮੈਂ ਉੱਥੇ ਕੰਮ ਕੀਤਾ।
ਹਾਂਜੀ ਜੀ। ਠੀਕ ਹੈ
ਸੁਨੀਲ ਕੁਮਾਰ ਮੈਣੀ ਇੱਕ ਦਿਨ ਵੀ ਮੇਰੇ ਨਾਲ ਨਗਰ ਕੌਂਸਲ ਦੇ ਵਿੱਚ ਨਹੀਂ ਆਇਆ, ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜੇ ਕੰਮ ਉਹ ਕਰਨੇ ਚਾਹੁੰਦੇ ਐ ਉਹ ਕੰਮ ਭਜਨ ਲਾਲ ਨੇ ਨਾ ਤਾਂ ਹੋਣ ਦੇਣੇ ਐ, ਨਾ ਇਹਦੇ ਹੋਣੇ ਐ।
ਜੀ। ਹੂੰ ਜੀ।
ਇਸ ਕਰਕੇ ਇਹ ਮੇਰੇ ਨਾਲ ਦੂਰੀ ਬਣਾ ਕੇ ਰੱਖ।
ਫਿਰ ਤੁਸੀਂ ਪਾਰਟੀ 'ਚ ਹੈਗੇ ਸੀ, ਤੁਹਾਡੇ ਕੋਲ ਪਾਵਰ ਸੀ, ਉਹਨਾਂ ਨੇ ਦਿੱਤੀ ਵੀ ਸੀ, ਚਲੋ ਅੱਧੀ ਪਤੱਧੀ ਦਿੱਤੀ ਹਨਾ, ਉਹਦੇ ਨਾਲ ਲੋਕਾਂ ਦੇ ਕੰਮ ਤਾਂ ਹੋ ਰਹੇ ਸੀ ਨਾ, ਜਾਂ ਤੁਹਾਡੇ ਕੰਮ ਨਹੀਂ ਹੁੰਦੇ ਸੀਗੇ?
ਦੇਖੋ ਮੈਂ ਤੁਹਾਨੂੰ ਗੱਲ ਦਾ ਕੰਮਾਂ ਦੀ ਮੈਂ ਤੁਹਾਨੂੰ ਦੱਸਦਾ, ਨਹੀਂ ਕੰਮ ਹੁੰਦੇ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਢਾਈ ਸਾਲ ਹੋ ਗਏ, ਢਾਈ ਸਾਲ ਹੋ ਗਏ ਵਰਕ ਆਰਡਰ ਹੋਏ ਨੂੰ ਟੀਚਰ ਕਲੋਨੀ ਦੇ ਵਿੱਚ ਗਲੀਆਂ ਬਣਨ ਨੂੰ।
ਬਸ ਕਰ ਲੰਬੇ ਹੋ ਗਏ।
ਜੀ।
ਵਰਕ ਆਰਡਰ ਹੋਇਆ, ਵਰਕ ਆਰਡਰ ਉਦੋਂ ਕਰਦੇ ਐ ਜਦੋਂ ਉੱਥੇ ਅਫੀਸਰ ਚੈਕਿੰਗ ਕਰ ਲੈਂਦਾ, ਐਸਟੀਮੇਟ ਬਾਅਦ ਦੇ ਬਣਦੀ ਏ। ਉਹ ਅੱਜ ਤੱਕ ਉਹ ਗਲੀ ਨਹੀਂ ਬਣੀ, ਇਹਨਾਂ ਨੇ ਅੱਜ ਤੱਕ ਉਹ ਗਲੀ ਨਹੀਂ ਬਣਾਈ।
ਠੀਕ ਹੈ।
ਮੇਰੇ ਘਰ ਵਾਲੀ ਗਲੀ ਦੇਖ ਲਓ, ਅੱਜ ਤੱਕ ਕੱਚੀ ਪਈ ਏ।
ਹੂੰ ਸਰ ਦੇਖੋ ਦੇਖੋ ਸ਼ਹਿਰ 'ਚ ਸ਼ਹਿਰ 'ਚ ਬੜੀਆਂ ਗਲੀਆਂ ਤੁਸੀਂ ਗਿਣਾ ਰਹੇ ਹੋ ਕਿ ਬਣੀਆਂ ਨਹੀਂ, ਆਮ ਆਦਮੀ ਪਾਰਟੀ ਗਿਣਾ ਰਹੀ ਕਿ ਅਸੀਂ ਬਣਾਈਆਂ ਨੇ, ਹਨਾ।
ਇਹਦੇ ਤੇ ਮੈਂ ਦਸ ਵਾਰੀ ਲਾਈਵ ਹੋਇਆ।
ਸ਼ਹਿਰ 'ਚ ਪੰਜ ਸੌ ਗਲੀਆਂ ਹੋਣੀਆਂ ਨੇ, ਪੰਜ ਸੌ ਚੋਂ ਢਾਈ ਸੌ ਬਣ ਗਈ ਜਾਂ ਢਾਈ ਸੌ ਰਹਿ ਗਈ, ਹਨਾ ਹਨਾ।
ਨਹੀਂ ਸਰ, ਕਿਹੜੀ ਢਾਈ ਸੌ ਬਣ ਗਈ ਤੁਸੀਂ ਦੱਸੋ? ਮੈਂ ਕਹਿੰਦਾ ਜੀ ਆਹ ਮੇਨ ਗਲੀਆਂ, ਕੱਲੀ ਵਿਜੇ ਕਲੋਨੀ ਵਾਲੀ ਜਿਹੜੀ ਮੇਨ ਚੁੰਗੀ ਤੋਂ, ਬੋਰੀ ਚੁੰਗੀ ਤੋਂ ਵਿਜੇ ਕਲੋਨੀ ਜਾਂਦੀ ਏ, ਕਿੰਨੇ ਸਾਲਾਂ 'ਚ ਕੰਪਲੀਟ ਹੋਈ ਏ?
ਜੀ। ਹੂੰ ਤੇ ਕੰਪਲੀਟ।
ਇਹਨਾਂ ਦਾ ਤਾਂ ਇਹ ਸੀ ਵੀ ਇਹਨਾਂ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ ਐਮਪੀ ਇਲੈਕਸ਼ਨ ਵੇਲੇ, ਤੇ ਇਹਨਾਂ ਨੂੰ ਬੰਦਾ ਬਣਾ ਕੇ ਇਹਨਾਂ ਦਾ ਕੰਮ ਕਰਾਂਗੇ।
ਹੂੰ ਹੂੰ
ਠੀਕ ਹੈ ਨਾ? ਜੇ ਗੱਲਾਂ ਆਪਾਂ ਖੁੱਲਣ ਲੱਗ ਗਏ ਨਾ, ਜਦੋਂ ਉਹ ਜੇ ਬੰਦੇ ਜਦੋਂ ਬੋਲਦੇ ਆ ਨਾ ਉੱਥੇ, ਅਸੀਂ ਅੱਜ ਤੱਕ ਇਸ ਗੱਲ ਦੇ ਨਿੱਜੀ ਕਿਸੇ ਦਾ ਨਾਂ ਨਹੀਂ ਲਿਆ, ਨਾ ਕਦੇ ਐਮਐਲਏ ਦਾ ਲਿਆ, ਨਾ ਉਹਦੇ ਭਰਾ ਦਾ ਲਿਆ, ਕੋਈ ਕੀ ਕਰਦਾ ਹੈ।
ਨਹੀਂ, ਨਿੱਜੀ ਹੈ ਨਹੀਂ, ਇਹ ਇਹ ਤਾਂ ਇਹ ਇਹ ਰਾਜਨੀਤੀ ਹੈ, ਰਾਜਨੀਤੀ।
ਇਹ ਰਾਜਨੀਤਿਕ ਹੈ, ਰਾਜਨੀਤਿਕ ਮੈਂ ਕਰਾਂਗਾ ਤੁਹਾਨੂੰ।
ਹਾਂਜੀ
ਜਦੋਂ ਉਹ ਬੰਦੇ ਬੋਲਦੇ, ਇੱਕ ਵਾਰੀ ਭਗਵੰਤ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਐ, ਕਹਿੰਦੇ ਵੀ ਕਿਸੇ ਪਿੰਡ ਦੇ ਵਿੱਚ ਮੱਝਾਂ ਚੋਰੀ ਹੋ ਗਈਆਂ ਸੀ, ਤੇ ਉਹ ਕਹਿੰਦੇ ਸੀ ਵੀ ਮੱਝਾਂ ਚੋਰੀ ਜਿਹੜਾ ਬੰਦਾ ਉਹ ਚਾਦਰ ਫੜ ਕੇ ਚਾਰ ਜਣੇ ਖੜੇ ਸੀ, ਤੇ ਜਿਹੜਾ ਥੱਲੋਂ ਲੰਘੇਗਾ ਚੋਰ ਹੋਏਗਾ, ਉਹ ਮਰ ਜਾਏਗਾ ਤੇ ਪਤਾ ਲੱਗ ਜਾਏਗਾ ਵੀ ਪਿੰਡ ਦਾ ਚੋਰ ਹੈ।
ਜੀ। ਹੂੰ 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 ਹੂੰ
ਤੇ ਮੈਂ ਇੱਥੋਂ ਦੇ ਜਿਹੜੇ ਸਾਡੇ ਲੀਡਰ ਹਨ ਨਾ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਨਿਗਾਹ ਮਾਰ ਲਓ, ਕਿਤੇ ਰੇਤਾ ਵੇਚਣ ਵਾਲੇ, ਕਿਤੇ ਸੱਟਾ ਲਾਉਣ ਵਾਲੇ ਤੁਹਾਡੇ ਚਾਦਰ ਤੇ ਨਹੀਂ ਫੜ ਕੇ ਖੜੇ।
ਜੀ।
ਇਸ ਕਰਕੇ ਕਿਤੇ ਇਹ ਨਾ ਹੋਵੇ ਵੀ ਨਾ ਸਿੱਟਾ ਮੁੱਕ ਰਿਹਾ। ਬੱਤੀ ਤੇਤੀ ਥਾਂ ਦੇ ਉੱਤੇ ਸ਼ਹਿਰ ਦੇ ਵਿੱਚ ਐ ਜਿਵੇਂ ਕਾਊਂਟਰ ਲਾ ਕੇ ਆਪਾਂ ਬੈਠੇ ਆ ਨਾ, ਇਸ ਤਰ੍ਹਾਂ ਬਹਿ ਕੇ ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ।
ਇਹ ਤਾਂ ਪੁਲਿਸ ਨੇ ਬੰਦ ਕਰਨਾ ਨਾ।
ਪੁਲਿਸ ਨੂੰ ਕਰਾਉਣਾ ਕਿਹਨੇ? ਸਰਕਾਰਾਂ ਕਾਹਦੇ ਵਾਸਤੇ? ਜੇ ਪੁਲਿਸ ਨਹੀਂ ਕਰਦੀ, ਸਰਕਾਰਾਂ ਕਾਹਦੇ ਵਾਸਤੇ?
ਸਿਸਟਮ ਸਿਸਟਮ ਤਾਂ ਪੁਲਿਸ ਦਾ ਹੈਗਾ ਨਾ।
ਮੈਂ ਕਹਿੰਦਾ ਸਿਸਟਮ ਪੁਲਿਸ ਦਾ ਕੰਟਰੋਲ ਕਿਹਨੇ ਕਰਨਾ?
ਕੰਟਰੋਲ ਪੁਲਿਸ ਅਫਸਰਾਂ ਨੇ ਕਰਨਾ ਨਾ। ਆਮ
ਨਹੀਂ ਨਹੀਂ, ਪੁਲਿਸ ਅਫਸਰਾਂ ਨਹੀਂ ਕਰਨੀ, ਉਹਨੂੰ ਰਾਜਨੀਤਿਕ ਲੋਕਾਂ ਨੇ ਕਰਨਾ। ਰਾਜਨੀਤਿਕ ਲੋਕ ਕਾਹਦੇ ਵਾਸਤੇ ਬਣੇ?
ਰਾਜਨੀਤਿਕ ਲੋਕਾਂ ਦਾ ਇੰਟਰਫੇਅਰ ਹੈ।
ਬਿਲਕੁਲ ਇੰਟਰਫੇਅਰ ਹੈ, ਕੋਈ ਕੋਈ ਸ਼ੱਕ ਨਹੀਂ। ਮੈਂ ਕਹਿੰਦਾ ਜੀ ਰਾਜਨੀਤਿਕ ਲੀਡਰ ਦੀ ਨੀਅਤ ਸਹੀ ਹੋਵੇ, ਕੋਈ ਇੱਕ ਭੋਰੇ ਜਿੰਨੀ ਕੋਈ ਕਾਰਵਾਈ ਨਹੀਂ ਕਰ ਸਕਦਾ, ਗਰੰਟੀ ਹੈ।
ਹੂੰ
ਆਹ ਰੇਤਾ ਰੋਜ਼ ਆਉਂਦਾ ਹੈ, ਰੋਜ਼ ਆਉਂਦਾ ਹੈ।
ਜੀ,
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਕੇਜਰੀਵਾਲ ਸਾਹਿਬ, ਸਾਡੇ ਜਿਹੜੇ ਚਲੋ ਦਿੱਲੀ ਦੇ ਵਿੱਚੋਂ ਹੁਣ ਇੱਥੇ ਹੀ ਆਏ ਹੋਏ, ਹੁਣ ਤਾਂ ਇੱਕੋ ਪੰਜਾਬ ਹੀ ਰਹਿ ਗਿਆ। ਉਹਨਾਂ ਨੇ ਕਿਹਾ ਸੀ ਵੀ ਅਸੀਂ ਰੋਡ ਮੈਪ ਤਿਆਰ ਕਰ ਲਿਆ ਤੇ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਰੇਤੇ ਦੇ ਵਿੱਚ ਬਚਤ ਕਰਾਂਗੇ। ਚਾਰ ਸਾਲ ਦਾ ਸਮਾਂ ਹੋ ਗਿਆ, ਅੱਸੀ ਹਜ਼ਾਰ ਕਰੋੜ ਚਾਹੀਦਾ ਤੇ ਅੱਜ ਤੱਕ ਸਿਰਫ ਚਾਰ ਸੌ ਕਰੋੜ ਰੁਪਈਆ ਰੈਵਨਿਊ ਰੇਤੇ ਚ ਆਇਆ ਹੈ।
ਉਹ ਤਾਂ ਪਾਲਿਸੀ ਤੈਅ ਨਹੀਂ ਹੋਈ ਨਾ ਜੀ, ਉਹਨਾਂ ਠੇਕੇ ਠੇਕੇ ਚੜੇ ਨਹੀਂ।
ਪਾਲਿਸੀ ਤਹਿਤ ਇਹਨਾਂ ਕੋਲ ਹੋਣੀ ਨਹੀਂ। ਦੱਸੋ ਇੱਕ ਮਿੰਟ, ਮੈਂ ਤੁਹਾਨੂੰ ਦੱਸਣਾ, ਇਹਨਾਂ ਕੋਲ ਪਾਲਿਸੀ ਤੇ ਕਿਹੜੀ ਹੋਣੀ ਹੈ? ਰਜਿਸਟਰੀਆਂ ਕਰਾਉਣ ਚਲੇ ਜਾਓ, ਅੱਜ ਤੱਕ ਐਨ ਓ ਸੀ ਲੈਣਾ ਹੋਵੇ ਉਹਨਾਂ ਦੀ ਪਾਲਿਸੀ ਬਣੀ ਕਿਹੜੀ ਹੈ?
ਨਹੀਂ ਸਰ, ਈਜ਼ੀ ਐਨਓਸੀ ਤਾਂ ਬੰਦ ਹੀ ਕਰਤੀ ਉਹਨਾਂ ਨੇ।
ਮੈਂ ਕਹਿੰਦਾ ਜੀ ਤੁਸੀਂ ਜਾ ਕੇ ਰਜਿਸਟਰੀ ਕਰਾ ਕੇ ਵਿਖਾ ਦਿਓ।
ਨਾਲੇ ਈਜ਼ੀ ਰਜਿਸਟਰੀ ਚੱਲਦੀ ਪਈ ਆ ਭਜਨ ਜੀ।
ਮੈਂ ਕਹਿੰਦਾ ਜੀ ਤੁਸੀਂ ਜਾ ਕੇ ਰਜਿਸਟਰੀ ਕਰਾ ਕੇ ਵਿਖਾ ਦਿਓ, ਮੈਂ ਥੱਲੇ।
ਉਹਨਾਂ ਨੇ ਨਾਲੇ ਹੁਣ ਡੀਟੀਓ ਦਫ਼ਤਰ ਵੀ ਬੰਦ ਕਰਤੇ ਨੇ। ਉਹ ਕਹਿੰਦੇ ਤੁਸੀਂ ਘਰੇ ਬਹਿ ਘਰੇ ਬਹਿ ਕੇ ਸਰਵਿਸ ਲੈ ਸਕਦੇ ਹੋ।
ਉਹ ਸਰ ਜੀ, ਇਹਨਾਂ ਦੇ ਡੀ ਇਹਨਾਂ ਨੇ ਡੀਟੀਓ ਦਫ਼ਤਰ ਦੇ ਵਿੱਚ ਇਹ ਜਿਹੀਆਂ ਲੁੱਟਾਂ ਮਚਾਈਆਂ ਸੀ। ਮੈਂ ਬੰਦੇ ਦੱਸਦੇ, ਇਹਨਾਂ ਨੇ ਹਰ ਥਾਂ ਦੇ ਬੰਦੇ ਫਿੱਟ ਕੀਤੇ।
ਆਧਾਰ ਕਾਰਡ ਦਾ ਕੰਮ ਹੋ ਗਿਆ, ਲਾਇਸੈਂਸ ਦਾ ਕੰਮ ਹੋ ਗਿਆ, ਇਹ ਤਾਂ ਤੁਸੀਂ ਉਹਨਾਂ ਦੇ ਨੰਬਰ ਤੇ ਡਾਇਲ ਕਰੋ ਤੇ ਜਿਸ ਮਰਜ਼ੀ ਘਰੇ ਬੈਠ ਕੇ ਹੋਏ ਕਰੈਕਸ਼ਨ ਜੋ ਮਰਜ਼ੀ ਘਰੇ ਹੁੰਦੀ ਹੈ ਸਰ
ਸਰ ਜੀ ਇਹ ਗੱਲਾਂ ਕਹਿ ਦੇਣੀਆਂ ਬੜੀਆਂ ਸੌਖੀਆਂ ਜਿਹੜੀ ਤੇ ਮੈਂ ਕਹਿੰਦਾ ਜੀ ਇੱਕ ਮਿੰਟ ਗੱਲ ਸੁਣ, ਆਪਾਂ ਕਹਿ ਦੇਣਾ ਰਜਿਸਟਰੀਆਂ ਖਤ ਮਤਲਬ ਐਨਓਸੀ ਖਤਮ ਹੋ ਗਈ, ਸਿੱਧੀ ਰਜਿਸਟਰੀ ਹੋ ਜਾਂਦੀ ਹੈ। ਹੁਣ ਕਹਿੰਦੇ ਆ ਨਾ, ਕਹਿ ਰਹੇ ਆ ਨਾ, ਮੈਂ ਕਹਿੰਦਾ ਇੱਕ ਰਜਿਸਟਰੀ ਇੱਕ ਰਜਿਸਟਰੀ ਕੋਈ ਫ੍ਰੀ ਕਰਾ ਕੇ ਵਿਖਾ ਦੇਵੇ, ਨਹੀਂ ਹੁੰਦੀਆਂ ਅੱਜ ਤੱਕ।
ਜੀ। ਹੂੰ ਹੂੰ ਜੀ।
ਇੱਕ ਮਿੰਟ ਫੂਡ ਇੱਕ ਮਿੰਟ ਫੂਡ ਸਪਲਾਈ ਦਫ਼ਤਰ ਦੇ ਵਿੱਚ ਚਾਰ ਸਾਲ ਹੋ ਗਏ, ਜਿਹੜੇ ਪਹਿਲਾਂ ਕੋਈ ਕਾਰਡ ਵਿੱਚੋਂ ਬਣੇ,
ਪਰ ਹੂੰ ਫੂਡ ਸਪਲਾਈ ਵਿਭਾਗ ਉਹ ਤਾਂ ਸ਼ੁਰੂ ਤੋਂ ਹੀ ਬੰਦ ਹੀ ਕੀਤਾ ਹੋਇਆ
ਮੈਂ ਕਹਿੰਦਾ ਜੀ ਸ਼ੁਰੂ ਤੋਂ ਬੰਦ ਕੀਤਾ। ਉਸ ਤੋਂ ਇਲਾਵਾ ਇਹਨਾਂ ਨੇ ਇਹ ਆਪਣੇ ਉਹਦੇ ਤਹਿਤ ਜਿਹੜੀ ਲੇਬਰ ਕਾਰਡ, ਈ ਸ਼ਰਮ ਕਾਰਡ ਦੇ ਤਹਿਤ ਕੁਝ ਕਾਰਡ ਬਣਾਏ ਸੀ, ਅੱਜ ਤੱਕ ਉਹਨਾਂ ਦਾ ਨਹੀਂ ਹੋਇਆ।
ਜੀ। ਹੂੰ
ਅੱਜ ਤੱਕ ਉਹਨਾਂ ਦਾ ਕਾਰਡ ਕਿੱਥੇ ਹੈ? ਇੱਕ ਮੈਨੂੰ ਦੱਸ ਦੇਣ ਜਿਹੜੇ ਡਿਪਾਰਟਮੈਂਟ ਨੂੰ ਇੰਨਾ ਠੀਕ ਢੰਗ ਨਾਲ ਚਲਾ ਰਿਹਾ।
ਅੱਛਾ, ਇੱਕ ਚਲੋ ਆਪਾਂ ਹੁਣ ਫੋਕਸ ਕਰੀਏ, ਆ ਜਿਹੜਾ ਨਵਾਂ ਕਾਨੂੰਨ ਸੈਂਟਰ ਸਰਕਾਰ ਲੈ ਕੇ ਆ ਰਹੀ ਹੈ, ਵਧੀਆ ਹੈਗਾ ਨਰੇਗਾ ਦਾ?
ਹਾਂਜੀ ਹਾਂਜੀ, ਕਿਹੜਾ ਨਰੇਗਾ ਤੋਂ ਵਧੀਆ?
ਹਾਂਜੀ,
ਨਰੇਗਾ ਨੂੰ ਖਤਮ ਕਰ ਰਿਹਾ ਇਹ ਕਾਨੂੰਨ।
ਜਿਹੜਾ ਇਹ ਆਇਆ ਨਾ, ਇੱਕ ਮਿੰਟ, ਪਹਿਲੀ ਗੱਲ ਤਾਂ ਭਾਰਤ, ਇੱਕ ਮਿੰਟ ਜੀ, ਸੁਣ ਮੇਰੀ ਗੱਲ ਸੁਣੋ ਸਰ।
ਚਾਰ ਚੀਜ਼ਾਂ, ਚਾਰ ਚਾਰ ਹਾਂਜੀ।
ਮਹਾਤਮਾ ਗਾਂਧੀ ਦੇ ਨਾਂ ਤੇ ਕਾਨੂੰਨ ਬਣਿਆ ਸੀ, ਇਹਨੂੰ ਭਾਵੇਂ ਕਿਸੇ ਨਾਂ ਤੇ ਬਣਾ ਕੇ, ਮੋਦੀ ਸਾਹਿਬ ਦੇ ਨਾਂ ਤੇ ਇੱਕ ਬਣਾਤਾ।
ਜੀ। ਹੂੰ ਹੁਣ ਤਾਂ ਰੱਬ ਦੇ ਨਾਂ ਤੋਂ ਬਣਾਤਾ ਉਹਨਾਂ ਨੇ, ਰਾਮ ਦੇ ਨਾਂ ਤੋਂ ਬਣਾਤਾ
ਇੱਕ ਮਿੰਟ ਜੀ, ਇੱਕ ਮਿੰਟ ਜੀ, ਮੈਂ ਕਹਿੰਦਾ ਬਿਲਕੁਲ ਬਣਾਤਾ।
ਜੀ।
ਮੈਂ ਤਾਂ ਪਹਿਲੀ ਗੱਲ ਤਾਂ ਮੇਰਾ ਇਹ ਹੈ ਵੀ ਇਹ ਇਹ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਵਿਕਸਿਤ ਭਾਰਤ, ਸ਼੍ਰੀ ਰਾਮ ਸ਼੍ਰੀ ਭਾਰਤ ਵਿਕਸਿਤ ਹੈ ਕਿ ਗਰੀਬੀ ਰੇਖਾ 'ਚ ਹੈ?
ਹੂੰ ਹਾਂਜੀ, ਸ਼੍ਰੀ ਰਾਮ ਜੀ। ਨਹੀਂ ਹੂੰ ਹੂੰ
ਇੱਕ ਮੇਰਾ ਤਾਂ ਇਸ ਤੇ ਸਵਾਲ ਹੈ ਸਰ ਕਿ ਭਾਰਤ ਵਿਕਸਿਤ ਦੇਸ਼ਾਂ ਦੀ ਗਿਣਤੀ 'ਚ ਆ ਗਿਆ?
ਨਾਮ ਤੋਂ ਦਿੱਕਤ ਹੈਗੀ ਹੈ ਜਾਂ ਅਮੈਂਡਮੈਂਟ ਜਿਹੜੀ ਕੀਤੇ ਨੇ,
ਸਾਨੂੰ ਤਾਂ ਅਮੈਂਡਮੈਂਟ ਤੋਂ ਦਿੱਕਤ ਹੈ, ਇਹਦਾ ਨਾਂ ਭਾਵੇਂ ਅਟਲ।
ਸੌ ਦਿਨਾਂ ਤੋਂ ਵੱਧ ਕੇ ਇੱਕ ਸੌ ਪੱਚੀ ਦਿਨ ਹੋ ਜਾਣ ਹੋ ਗਏ ਨੇ।
ਜਦੋਂ ਸੌ ਦਿਨ ਸੀ ਉਦੋਂ ਲੋਕਾਂ ਨੂੰ ਬਿਆਲੀ ਦਿਨ ਦਾ ਕੰਮ ਮਿਲਿਆ ਹੈ, ਕਿਉਂਕਿ ਪੰਜਾਬ ਸਰਕਾਰ ਕੋਲ ਫੰਡਿੰਗ ਹੀ ਹੈ ਨਹੀਂ, ਐਪਲੀਕੇਸ਼ਨਾਂ ਦਿੰਦੇ ਰਹੇ ਲੋਕ।
ਨਹੀਂ ਜੀ, ਇਹ ਤਾਂ ਫਿਰ ਦਿੱਕਤ ਪੰਜਾਬ ਸਰਕਾਰ ਦੀ ਹੈਗੀ ਹੈ ਨਾ, ਸੈਂਟਰ ਸਰਕਾਰ ਦੀ ਥੋੜੀ ਹੈ
ਨਹੀਂ ਨਹੀਂ, ਸੈਂਟਰ ਦੇ ਵਿੱਚ ਜਦੋਂ ਸੈਂਟਰ ਨੇ ਮੰਨ ਲਓ, ਇੱਕ ਮਿੰਟ, ਕੰਟਰੋਲ ਕਿੰਨੇ ਕਰਨਾ? ਨਰੇਗਾ ਕਾਨੂੰਨ ਕਿੰਦਾ?
ਜੀ।
ਮੰਨ ਲਓ ਇੱਕ ਮਿੰਟ, ਪਹਿਲੇ ਪਿਛਲੇ ਦਿਨਾਂ 'ਚ, ਇੱਕ ਮਿੰਟ, ਪਿਛਲੇ ਦਿਨਾਂ 'ਚ ਆਇਆ ਸੀ ਨਰੇਗਾ ਦੇ ਤਹਿਤ ਸੌ ਕਰੋੜ ਰੁਪਏ ਦਾ ਘਟਾਲਾ ਇਕੱਲੇ ਫਾਜ਼ਿਲਕਾ 'ਚ ਹੋਏ।
ਸੈਂਟਰ ਸੈਂਟਰ ਸਰਕਾਰ ਦਾ
ਇੱਕ ਮਿੰਟ ਸੁਣੋ ਗੱਲ ਮੇਰੀ,
ਉਹਦੇ 'ਚ ਸੈਂਟਰ ਕੀ ਕਰੇ? ਸੈਂਟਰ ਨੇ ਤਾਂ ਦੇਖੋ ਜਦੋਂ ਜਦੋਂ ਨਰੇਗਾ ਦਾ ਬਿੱਲ ਗਿਆ, ਉਹਨਾਂ ਨੇ ਪੈਸੇ ਰਿਲੀਜ਼ ਕਰਤੇ ਟਾਈਮ ਟੂ ਟਾਈਮ, ਹਨਾ?
ਮੈਂ ਕਹਿੰਦਾ ਤੁਹਾਡੀ ਗੱਲ ਤੁਹਾਡੀ ਗੱਲ ਤੁਹਾਡੀ ਗੱਲ ਨਹੀਂ ਤਾਂ ਫਿਰ ਕਾਰਵਾਈ ਕਿੰਨਾ ਕਰਾਣੀ?
ਖਾ ਗਏ ਤਾਂ ਥੱਲੇ ਵਾਲੇ ਖਾ ਗਏ ਨਾ, ਕਾਰਵਾਈ ਇਹਨਾਂ ਨੇ ਲੋਕਲ ਬੋਡੀਜ਼ ਨੇ ਕਰਨੀ ਹੈ
ਕਾਰਵਾਈ ਲੋਕਲ ਬੋਡੀ ਨੇ ਕਰਾਣੀ ਹੈ, ਨਹੀਂ ਹੁੰਦੇ ਸੈਂਟਰ ਦੀਆਂ ਏਜੰਸੀਆਂ ਹੋਰ ਆਈਡੀ ਈਡੀ ਤੇ ਉਹਰੇ ਪਰੇ ਆ ਕੇ ਪੈਂਦੀਆਂ ਨਾ। ਹੁਣ ਆਂਵਲਾ ਸਾਹਿਬ ਦੇ ਘਰੇ ਆ ਕੇ ਕੋਈ ਪਤਾ ਸੀ ਕਿਸੇ?
ਜੀ। ਨਹੀਂ, ਆਂਵਲਾ ਸਾਹਿਬ ਨੂੰ ਤਾਂ ਉਹਨਾਂ ਨੇ ਨਾਲ ਰਲਾਣਾ ਹੋਣਾ ਨਾ, ਉਹਨੂੰ ਪਤਾ ਲੱਗ ਗਿਆ ਬਲਾਕ ਸੰਮਤੀ 'ਚ ਜਿੱਤੇ ਨੇ, ਜ਼ਿਲ੍ਹਾ ਪਰਿਸ਼ਦ ਜਿੱਤੇ ਨੇ।
ਨਹੀਂ ਨਹੀਂ, ਰਲਾਣਾ ਹੋਣਾ ਤੇ ਫਿਰ ਇਹੀ ਰੋਲਾ ਹੈ ਨਾ। ਤੇ ਫਿਰ ਇਹਦਾ ਮਤਲਬ ਨਹੀਂ, ਫਿਰ ਜਾਂ ਤਾਂ ਉਹਨਾਂ ਦਾ ਵੀ ਕੋਈ ਵਿੱਚ ਉਹਨਾਂ ਦੇ ਵੀ ਹੈ ਦਬੜੂ ਕਸੂਰ ਜਿਹੜਾ ਨਹੀਂ ਕਰਦੇ।
ਅੱਛਾ ਜੀ, ਨਰੇਗਾ ਕਾਨੂੰਨ 'ਚ ਇੱਕ ਹੋਰ
ਨਰੇਗਾ ਕਾਨੂੰਨ ਇੱਕ ਇਹ ਜਿਹਾ ਕਾਨੂੰਨ ਹੈ, ਪਿੰਡਾਂ ਦੇ ਵਿੱਚ ਬੇਰੁਜ਼ਗਾਰੀ ਹੈ। ਦੇਖੋ ਗੱਲ, ਹਾਂਜੀ, ਖਤਮ ਇਸ ਕਰਕੇ ਹੋ ਰਿਹਾ ਵੀ ਪਹਿਲਾਂ ਸੌ ਦਿਨ ਦਾ ਸੀ, ਲੋਕਾਂ ਨੂੰ ਬਿਆਲੀ, ਹਾਂਜੀ, ਇੱਕ ਸੌ ਪੱਚੀ ਹੋ ਗਿਆ।
ਖਤਮ ਕਿਵੇਂ ਹੋ ਰਿਹਾ? ਖਤਮ ਕਿਵੇਂ ਹੋ ਰਿਹਾ ਜੀ? ਇੱਕ ਸੌ ਪੱਚੀ ਹੋ ਗਿਆ। ਹਾਂਜੀ,
ਪਰ ਜੇ ਸੌ ਦਿਨਾਂ ਦੇ ਵਿੱਚ ਹੀ ਲੋਕਾਂ ਨੂੰ ਬਿਆਲੀ ਦਿਨ ਐਵਰੇਜ ਕੰਮ ਮਿਲਿਆ ਹੈ ਤਾਂ ਉਹਨੂੰ ਸਵਾ ਸੌ ਕਰ ਲਓ, ਕਿਵੇਂ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਸੌ ਦਿਨਾਂ ਦਾ ਹੋ ਜਾਏਗਾ?
ਭਾਵੇਂ ਦੋ ਸੌ ਦਾ ਕਰ ਦੋ, ਹਨਾ?
ਹਾਂ, ਜਦੋਂ ਕੰਮ ਪ੍ਰੈਕਟੀਕਲੀ ਨਹੀਂ ਹੋਣਾ।
ਜਿਹੜੀ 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 ਦਿਹਾੜੀ ਹੈਗੀ ਹੈ ਉਹ ਢਾਈ ਸੌ ਤੋਂ ਵੱਧ ਗਈ ਹੈ, ਚਾਰ ਸੌ ਹੋ ਗਈ ਹੈ।
ਹੋ ਗਈ ਬਿਲਕੁਲ ਵਧੀਆ, ਪਰ ਕਾਨੂੰਨੀ ਤੌਰ ਤੇ ਤਾਂ ਆਪਾਂ ਲਿਖਣ ਪੜ੍ਹਨ ਦੇ ਚ ਨਹੀਂ, ਅਸੀਂ ਪ੍ਰੈਕਟੀਕਲ ਵੇਖੀ।
ਇਹ ਵਧੀਆ ਹੈਗਾ ਕਿ ਨਹੀਂ ਹੈਗਾ? ਤੇ ਹਾਂਜੀ ਜੀ,
ਜਦੋਂ ਸੌ ਦਿਨ ਸੀ ਉਦੋਂ ਬਿਆਲੀ ਦਿਨਾਂ ਦਾ ਮਿਲਦਾ ਰਿਹਾ।
ਬਾਇਓਮੈਟ੍ਰਿਕ ਲੱਗਣਾ ਹੈ,
ਮੈਂ ਕਹਿੰਦਾ ਤੁਹਾਡੀ ਗੱਲ ਸਾਰੀ ਸਹੀ ਹੈ।
ਠੀਕ ਹੈ।
ਅਸੀਂ ਬੜੀਆਂ ਸਾਰੀਆਂ ਐਪਲੀਕੇਸ਼ਨਾਂ ਪਿੰਡਾਂ ਚੋਂ ਆਈਆਂ।
ਇਹ ਚੀਜ਼ਾਂ ਚਲੋ ਵਧੀਆ ਨੇ, ਪਰ ਮੈਂ ਇਹ ਇਸ ਗੱਲ ਤੇ ਆਨਾ ਕਿ ਇਹ ਖਤਮ ਕਿਵੇਂ ਹੋ ਰਿਹਾ ਹੈ ਇਹ ਕਾਨੂੰਨ
ਕਿਹੜਾ ਖਤਮ ਹੈ? ਜਦੋਂ, ਇੱਕ ਮਿੰਟ, ਜਦੋਂ ਪੈਸਾ ਹੀ ਨਹੀਂ ਆਣਾ, ਕੋਈ ਸਟੇਟ ਇੰਨਾ ਪੈਸਾ ਭਰ ਹੀ ਨਹੀਂ ਸਕਦੀ।
ਜੀ।
ਦਸ ਪਰਸੈਂਟ ਜਦੋਂ ਸੀ, ਸੈਂਟਰ ਨੱਬੇ ਪਰਸੈਂਟ ਦਿੰਦਾ ਸੀ।
ਮਤਲਬ ਮਤਲਬ ਸੈਂਟਰ ਚਲਾ ਰਿਹਾ ਸੀ,
ਸੈਂਟਰ ਕਿਸੇ ਸਟੇਟ ਦੇ ਕੋਲ ਬਿਲਕੁਲ ਸੈਂਟਰ ਦੇ ਥਰੂ ਹੀ ਚੱਲਦਾ ਪਿਆ ਸੀ।
ਠੀਕ ਹੈ
ਜਿਹੜੇ ਆ ਖਾਲੇ ਬਣਨੇ, ਜਿਹੜੀਆਂ ਸੜਕਾਂ ਬਣਨੀਆਂ, ਜੋ ਕੰਮ ਸਰਕਾਰ ਜਿਹੜੇ ਮੰਨ ਲੈ ਸੂਬਾ ਸਰਕਾਰ ਭਗਵੰਤ ਮਾਨ ਦੀ ਸਰਕਾਰ ਜੋ ਕੋਈ ਵਿਖਾਉਂਦੀ ਏ, ਉਹਦੇ ਵਿੱਚ ਨੱਬੇ ਪਰਸੈਂਟ ਤੇ ਹਿੱਸਾ ਸੈਂਟਰ ਦਾ ਹੀ ਸੀ ਨਾ।
ਜੀ।
ਇੰਨੇ ਖਾਲੇ ਬਣੇ, ਅਸੀਂ ਇੰਨੇ ਖਾਲੇ ਬਣਾ ਤੇ ਅਸੀਂ ਸੜਕਾਂ ਬਣੀ, ਉਹਨਾਂ ਦਾ ਸਟੈਂਡਰਡ ਤਾਂ ਵੇਖ ਲਓ।
ਹੁਣ ਇਸ ਹੁਣ ਇਸ ਕੰਮ 'ਚ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ, ਤੁਹਾਡੀ ਪਾਰਟੀ ਵਿਰੋਧ ਕਰ ਰਹੀ ਹੈ
ਦੇਖੋ ਵਿਰੋਧ ਕਰ ਰਹੀ, ਮੈਂ ਤੁਹਾਨੂੰ ਇੱਕ ਗੱਲ ਦੇਣਾ, ਦੇਖੋ ਮੇਰੀ ਗੱਲ ਸੁਣੋ, ਲੇਬਰ ਦੇ ਹੱਕ ਦੇ ਵਿੱਚ ਜਦੋਂ ਵੀ ਅੱਜ ਤੱਕ ਕਾਨੂੰਨ ਬਣੇ ਕਾਮਰੇਡਾਂ ਦੇ ਤੇ ਕਾਂਗਰਸ ਦੀ ਸਰਕਾਰ ਇਕੱਠੀ ਹੋਈ ਹੈ, ਕਾਨੂੰਨ ਉਦੋਂ ਬਣੇ।
ਜੀ। ਹਾਂਜੀ।
ਆਰਟੀਆਈ ਉਦੋਂ ਬਣੀ ਜਦੋਂ ਕਾਨੂੰਨ ਇਕੱਠੇ ਸੀ, ਉਦੋਂ ਬਣੀ।
ਬਿਲਕੁਲ।
ਲੇਬਰ ਦੇ ਜਿਹੜੇ ਕਾਨੂੰਨ ਹਨ ਉਹ ਉਦੋਂ ਬਣਿਆ। ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਦੇਵਗੌੜੇ ਦੀ ਸਰਕਾਰ ਸੀ, ਆ ਲੇਬਰ ਕੰਸਟਰਕਸ਼ਨ ਮਿਸਤਰੀ ਵਾਲਾ ਕਾਨੂੰਨ ਜਦੋਂ ਕਾਮਰੇਡ ਤਾਕਤ ਤੇ ਸੀ, ਇਹ ਕਾਨੂੰਨ ਉਦੋਂ ਬਣੇ।
ਹੂੰ
ਮੈਨੂੰ ਇੱਕ ਦੱਸ ਦੇਣ, ਅੱਜ ਤੱਕ ਭਾਰਤੀ ਜਨਤਾ ਪਾਰਟੀ ਨੇ ਜਿੰਨੇ ਕਾਨੂੰਨ ਅਮੈਂਡਮੈਂਟ ਕਰਨ ਦਾ ਯਤਨ ਕੀਤਾ, ਚਾਹੇ ਉਹ ਖੇਤੀ ਦਾ ਕਾਨੂੰਨ ਹੈ, ਚਾਹੇ ਉਹ ਲੇਬਰ ਦਾ ਕਾਨੂੰਨ ਹੈ, ਚਾਹੇ ਉਹ ਲੇਬਰ ਦੇ ਜਿਹੜੇ ਕੋਡ ਕਾਨੂੰਨ ਲਾਗੂ ਕੀਤੇ ਚੁਤਾਲੀ ਦੀ ਥਾਂ ਤੇ ਚਾਰ ਕਰ ਰਹੇ ਹੈ।
ਹੂੰ ਹੂੰ ਹੂੰ
ਮੈਨੂੰ ਇੱਕ ਦੱਸ ਦੇਣ, ਉਹਨਾਂ ਕਾਨੂੰਨਾਂ ਨੂੰ ਬਦਲਣ ਦੇ ਨਾਲ ਲੋਕਾਂ ਨੂੰ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਜੀ।
ਅੱਗੇ ਨਹੀਂ ਕੁਝ ਹੋ ਰਿਹਾ ਸੀ।
ਹੂੰ
ਔਰ ਲੇਬਰ, ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਪਿੰਡਾਂ ਦੀ ਲੇਬਰ ਬੜੀ ਔਖੀ ਹੈ। ਨਰੇਗਾ ਕਾਨੂੰਨ ਦੇ ਉੱਤੇ ਹੈ ਜੀ ਸੱਟ, ਸੈਂਟਰ ਸਰਕਾਰ ਨੇ ਨਵਾਂ ਕਾਨੂੰਨ ਬਣਾ ਕੇ ਮਾਰ ਰਹੇ ਹੈ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਔਰ ਲੋਕ ਤਰਾਹੀ ਤਰਾਹੀ ਕਰ ਰਹੇ, ਤਰਾਹੀ ਤਰਾਹੀ।
ਜੀ।
ਜੇ ਲੋਕਾਂ ਨੂੰ ਮੰਨ ਲਿਆ ਕਈ ਵਿਰੋਧ ਕਰਦੇ ਆ, ਕਹਿੰਦੇ ਜੀ ਯਾਰ ਨਰੇਗਾ ਦਾ ਕਾਨੂੰਨ ਆਉਣਾ, ਸਾਨੂੰ ਦਿਹਾੜੀਦਾਰ ਬੰਦੇ ਨਹੀਂ ਲੱਭਦੇ।
ਜੀ।
ਜੇ ਆ ਸ਼ਹਿਰ ਚੱਲ ਰਿਹਾ, ਕੋਈ ਸਿਸਟਮ ਚੱਲ ਰਿਹਾ ਤੇ ਲੋਕਾਂ ਦੀ ਜੇਬ ਵਿੱਚ ਚਾਰ ਪੈਸੇ ਆਉਂਦੇ।
ਹੂੰ ਹੂੰ
ਜਿਹੜਾ ਤੁਸੀਂ ਕਹਿੰਦੇ ਜੇ ਚਾਰ ਸੌ ਹੋਣਾ, ਜੇ ਲੋਕਾਂ ਨੂੰ ਸਵਾ ਸੌ ਦਿਨ ਦਾ ਦੇਣ ਫੇਰ ਹੀ ਆਏ ਨਾ, ਪਰ ਸਟੇਟਾਂ ਕੋਲ ਤਾਂ ਇੰਨੀ ਪਹੁੰਚ ਹੀ ਨਹੀਂ ਰਹੀ।
ਹੂੰ ਜੀ, ਠੀਕ ਹੈ। ਭ੍ਰਸ਼ਟਾਚਾਰ ਖਤਮ ਹੋ ਗਿਆ?
ਹਾਂਜੀ, ਚਰਮ ਸੀਮਾ ਤੇ, ਚਰਮ ਸੀਮਾ ਤੇ।
ਭ੍ਰਸ਼ਟਾਚਾਰ ਖਤਮ ਹੋ ਗਿਆ?
ਇਹ ਤਾਂ ਮੈਂ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਸਵਾਲ ਕਰ।
ਲੋਕੀ ਕਿਉਂ ਨਹੀਂ ਬੋਲਦੇ?
ਹਾਂਜੀ, ਅਸੀਂ ਤਾਂ ਬੜੀ ਵਾਰੀ ਬੋਲੇ, ਸਾਡਾ ਬੋਲੇ ਦਾ ਕਿੰਨਾ ਕਸਰ ਹੋ ਗਿਆ।
ਲੋਕੀ ਕਿਉਂ ਨਹੀਂ ਬੋਲਦੇ?
ਆ ਮੈਂ ਕਹਾਣੀ ਇੱਕ ਮਿੰਟ,
ਕਿਸੇ ਕਿਸੇ ਨਾਲ ਮੰਨ ਲਓ ਦਫ਼ਤਰਾਂ 'ਚ ਹੁੰਦਾ ਤਾਂ ਫਿਰ ਲੋਕੀ ਕਿਉਂ ਨਹੀਂ ਆਉਂਦੇ ਅੱਗੇ ਵੀ ਸਾਡੇ ਨਾਲ ਭ੍ਰਸ਼ਟਾਚਾਰ ਆ?
ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸਾਂ, ਲੋਕ ਵੀ, ਲੋਕਾਂ ਦੇ ਕੁਝ ਹੈ ਕਮਜ਼ੋਰੀ, ਮੈਂ ਨਹੀਂ ਕਹਿੰਦਾ ਲੋਕਾਂ 'ਚ ਕਮਜ਼ੋਰੀ ਨਹੀਂ।
ਜੀ
ਲੋਕ ਪਰਚਿਆਂ ਤੋਂ ਡਰਦੇ ਹੈ, ਲੋਕ ਦੁਸ਼ਮਣੀਆਂ ਤੋਂ ਡਰਦੇ ਹੈ, ਲੋਕ ਇਹ ਵੀ ਕਦੇ ਕੰਮ ਪੈ ਗਿਆ ਫਿਰ ਜਾਣਾ, ਪਤਾ ਨਹੀਂ ਐਮਐਲਏ ਨਾਲ ਪੰਜ ਸਾਲ ਕੰਮ ਪੈਣਾ ਕਿ ਨਹੀਂ ਪੈਣਾ।
ਜੀ। ਹੂੰ ਜੀ।
ਇਹ ਇੱਕ ਸਿਸਟਮ ਬਣ ਗਿਆ। ਅੱਗੇ ਰਾਜਨੀਤਿਕ ਸਿਸਟਮ ਦੇ ਵਿੱਚ ਲੋਕ ਕਹਿੰਦੇ ਸੀ, ਔਰ ਉੱਨੀ ਸੌ ਨੱਬੇ ਤੋਂ ਪਹਿਲਾਂ, ਇੱਕ ਮਿੰਟ ਸਰ, ਉੱਨੀ ਸੌ ਨੱਬੇ ਤੋਂ ਪਹਿਲਾਂ ਰਾਜਨੀਤਿਕ ਲੋਕ ਇੰਨੇ ਬੇਈਮਾਨ ਨਹੀਂ ਸੀ ਜਿੰਨਾ ਹੁਣ ਸਿਸਟਮ ਹੋ ਗਿਆ।
ਆਮ ਆਦਮੀ ਪਾਰਟੀ ਦੀ ਜੀ ਹੂੰ
ਜਿਹੜਾ ਇੱਕ ਵਾਰੀ ਐਮਐਲਏ ਬਣ ਜਾਂਦਾ, ਚਾਰ ਚਾਰ ਵਾਰੀ ਦੇ ਐਮਐਲਏ ਇੱਥੇ ਬਣੇ ਹੈ।
ਜੀ।
ਆ ਕਾਮਰੇਡ ਮਤਾਬ ਸਿੰਘ ਹੈਗਾ, ਤਿੰਨ ਵਾਰੀ ਐਮਐਲਏ ਬਣਿਆ, ਅੱਜ ਵੀ ਉਹ ਆਮ ਜ਼ਿੰਦਗੀ ਬਤੀਤ ਕਰ ਰਿਹਾ। ਪਰ ਇੱਥੇ ਤੇ ਇੱਕ ਵਾਰੀ ਬਣ ਜਾਣ ਤਾਂ ਉਹਨਾਂ ਦੇ ਜਿਹੜੇ ਨਾਲ ਦੇ ਬੰਦੇ ਐ, ਉਹ ਉਹੀ ਮਨਸੂਰੀਆਂ ਦੀਆਂ ਤੇ ਉਹੀ ਵਿਆਹ ਹੀ ਉਹ ਉੱਥੇ ਕਰਾਉਂਦੇ ਜਿੱਥੇ ਬਾਹਰ ਬਾਹਰ ਜਾ ਕੇ ਕੋਈ ਦੇਸ਼ ਨਹੀਂ ਛੱਡਦੇ ਘੁੰਮਣ ਤੋਂ।
ਉਹ ਤਾਂ ਸਰਕਾਰ ਉਹ ਤਾਂ ਸਰਕਾਰ ਸੁਵਿਧਾ ਦਿੰਦੀ ਹੈ ਨਾ, ਹੁਣ ਪਹਿਲਾਂ ਭੱਤੇ ਨਹੀਂ ਸੀ ਪਹਿਲਾਂ।
ਇੱਕ ਮੇਰੇ ਵਰਗੇ ਆਮ ਬੰਦੇ ਦਾ ਵਿਆਹ ਹੋ ਜਾਵੇ ਤਾਂ ਉਹਨੂੰ ਕਿਹੜੀ ਸਹੂਲਤ ਮਿਲ ਜੇ ਕਿ ਵੀ ਸਾਰੇ ਮੁਲਕ ਘੁੰਮ ਕੇ ਆਵੇ?
ਹਾਂਜੀ,
ਮੈਨੂੰ ਇਹ ਦੱਸ ਦਿਓ, ਉਹ ਬੰਦਾ ਇੱਕ ਮਿੰਟ, ਉਹ ਇੱਕ ਮਿੰਟ, ਚਾਰ ਚਾਰ ਥਾਂ ਤੇ ਵਿਆਹ ਕਰੇ।
ਚਲੋ ਆਪਾਂ ਜ਼ਿਆਦਾ ਲੰਬਾ ਨਹੀਂ ਜਾਂਦੇ ਵੀ ਆਪਾਂ ਜ਼ਿਆਦਾ ਲੰਬਾ, ਮੈਂ ਤੁਹਾਡੀ ਗੱਲ ਕੱਟਣਾ ਵੀ ਆਪਾਂ ਜ਼ਿਆਦਾ ਲੰਬਾ ਨਹੀਂ ਨਹੀਂ ਜਾਂਦੇ। ਐਮਸੀ ਦੇ ਇਲੈਕਸ਼ਨ ਆ ਗਏ, ਕੀ ਰੋਲ ਰਹੇਗਾ?
ਡਟ ਕੇ ਲੜਾਂਗੇ ਬਿਲਕੁਲ ਸ਼ੋਰ, ਔਰ ਲੋਕ ਸਾਨੂੰ ਫਤਵਾ ਦੇਣਗੇ, ਜਿਤਾਉਣਗੇ।
ਠੀਕ ਹੈ ਜੀ।
ਤੇ ਜੇਕਰ ਤੁਸੀਂ ਗੱਲ ਕੀਤੀ ਵੀ ਮੇਰਾ ਵਿਆਹ, ਜੇਕਰ ਤੁਹਾਡੇ ਮੈਡਮ ਉਦੋਂ ਹੁਣ ਐਮਸੀ ਸੀ ਤੇ ਤੁਹਾਡਾ ਪੱਚੀ ਨੰਬਰ ਵਾਰਡ ਬੀਸੀ ਹੋ ਗਿਆ ਤੇ ਇੱਕ ਨੰਬਰ ਜਨਰਲ ਹੋ ਗਿਆ, ਕੀ ਹੁਣ ਮੈਡਮ ਨਾਲ ਉਹ ਐਮਸੀ ਬਣਨ ਦਾ ਸੁਪਨਾ ਪੂਰਾ?
ਹੂੰ
ਤੇ ਉਹ ਤਾਂ ਤੁਸੀਂ ਵਿਆਹ ਕਰਾਇਆ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਸੀਂ ਲੋਕਾਂ ਨੂੰ ਇੱਕ ਗੱਲ ਦੀ ਬੇਨਤੀ ਜ਼ਰੂਰ ਕਰਦੇ ਹਾਂ, ਆ ਮੈਂ ਤੁਹਾਨੂੰ ਆਖਰੀ ਗੱਲ ਦੱਸ ਰਿਹਾ ਵੀ ਲੋਕ ਉਹ ਜਿਹੇ ਲੋਕਾਂ ਨੂੰ ਬਣਾਉਣ ਜਿਹੜੇ ਲੋਕ ਇਮਾਨਦਾਰ ਹੋਣ, ਜਿਹੜੇ ਲੋਕ ਕਰੈਕਟਰ ਦੇ ਪੱਖ ਤੋਂ ਸਹੀ ਲੋਕ ਹੋਣ।
ਬਸ ਜੀ।
ਇਹ ਸਮਾਜ ਦੇ ਵਿੱਚ ਮੁੱਢਲੀ ਇਕਾਈ ਜਿਹੜੀ ਹੈ ਨਾ ਸਰਪੰਚ ਤੇ ਐਮਸੀ ਦੀ, ਇਹਦੀ ਬੁਨਿਆਦ ਆਪਾਂ ਗੁੰਡੇ, ਇਹਦੀ ਬੁਨਿਆਦ ਆਪਾਂ ਮਾੜੇ ਵਿਚਾਰਾਂ ਦੇ ਲੋਕ, ਜੇ ਆਪਾਂ ਉਹਨਾਂ ਨੂੰ ਬਣਾਵੇ ਕਦੇ ਸਮਾਜ ਸੁਧਰ ਨਹੀਂ ਸਕਦਾ। ਮੈਂ ਇਸ ਗੱਲ ਦੀ ਗਰੰਟੀ ਕਰਨਾ। ਇਸ ਕਰਕੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਬੰਦੇ ਦਾ ਲੋਕਾਂ ਨੂੰ ਪਤਾ ਹੈ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਵਿਵਾਦ ਤੋਂ, ਸਾਡੇ ਵਿੱਚ ਕੋਈ ਕਮੀ ਹੈ ਸਾਨੂੰ ਵੋਟ ਨਾ ਪਾਣ, ਪਰ ਘੱਟੋ ਘੱਟ ਇੰਨਾ ਜ਼ਰੂਰ ਰੱਖਣ ਵੀ ਅਸੀਂ ਆਦੇ ਵਾਰਡ ਦਾ ਜਿਹੜਾ ਬੰਦਾ ਚੁਣਨਾ ਉਹ ਪੜ੍ਹਿਆ ਲਿਖਿਆ ਹੋਵੇ, ਉਹ ਕੰਮ ਕਰਨ ਦੇ ਕਾਬਿਲ ਹੋਵੇ। ਉਹ ਅਸੀਂ ਤਾਂ ਆਪਦਾ ਪੰਜ ਸਾਲ ਦਾ ਤਜਰਬਾ।
ਉਹ ਭਾਵੇਂ ਕਿਸੇ ਵੀ ਪਾਰਟੀ ਤੋਂ, ਉਹ ਭਾਵੇਂ ਕਿਸੇ ਵੀ ਪਾਰਟੀ ਤੋਂ ਹੋਵੇ
ਹਾਂਜੀ, ਨਹੀਂ ਦੇਖੋ ਪਾਰਟੀ ਅਸੀਂ ਤਾਂ ਇਹੀ ਕਹਿੰਦੇ ਹਾਂ, ਦੇਖੋ ਕੋਈ ਵੀ ਪਾਰਟੀ ਦਾ ਹੋਵੇ, ਜੇ ਕੋਈ ਬੰਦਾ ਬਹੁਤ ਵਧੀਆ ਹੈ, ਹਾਂ ਬੰਦਾ ਵਧੀਆ ਹੋਣਾ ਚਾਹੀਦਾ।
ਜੀ, ਬੰਦਾ ਵਧੀਆ, ਬੰਦਾ ਵਧੀਆ ਹੋਣਾ ਚਾਹੀਦਾ। ਠੀਕ ਹੈ ਜੀ, ਬਹੁਤ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।